ਚੀਕੂ ਚੀਕੂ ਕਰੇ ਜੁੱਤੀ ਤਿੱਲੇਦਾਰ ਨੀ, ਫੁੱਲਾਂ ਨਾਲੋਂ ਹੌਲਾ ਜਾਪੇ ਭਾਰ ਨੀ, ਨੀ ਸਦਕੇ ਨੀ ਤੇਰੀ ਟੋਰ ਦੇ। ਉੱਡ ਗਏ ਨੀ ਹੋਸ਼ ਮਟਿਆਰੇ ਨੀ ਵੇਖ ਕੇ ਗਲੈੜੀ ਮੋਰ ਦੇ। ਸੁਹੰਜਲਾਂ ਹੁਣ ਪਹਿਲੇ ਵਾਲੀਆਂ ਪਤਾ ਨਹੀਂ ਕੀ ਗੱਲ ਰਹੀਆਂ ਨਹੀਂ ਆ।
ਹੂੰ
ਸਾਡੀ ਅੰਮੀ ਬਣਾਉਂਦੇ ਹੁੰਦੇ ਸਨ ਉਹ ਅਚਾਰ, ਕਮਾਲ ਸਹੀ।
ਅੱਛਾ। ਹੂੰ
ਪਰੌਂਠੇ ਦੇ ਨਾਲ ਵੀ ਨਾ ਸੂੰ ਸੂੰ ਕਰਦਾ ਪਰੌਂਠਾ ਲੱਥਾ ਹੋਵੇ ਨਵਾਂ ਨਵਾਂ।
ਹੂੰ ਹੂੰ ਹੂੰ
One day we have to return to the creator.
ਹੂੰ ਹੂੰ
ਤੇ ਉਹ ਕ੍ਰੀਏਟਰ ਨਾਲ ਲਾ ਕੇ ਰੱਖਾਂਗੇ ਨਾ ਤੇ ਕੰਫਰਟੇਬਲ, ਐਂ ਜਿਵੇਂ ਮਾਂ ਦੀ ਗੋਦ ਵਿੱਚ ਨਹੀਂ ਬੱਚਾ ਹੁੰਦਾ, ਉਹ ਉਹ ਵਾਲੀ ਫੀਲਿੰਗ ਹੋਣੀ ਹੈ।
ਹਾਂ ਹਾਂ ਹੂੰ ਹੂੰ ਹੂੰ
ਇਸ਼ਕ ਦੀ ਗੋਡੀ ਕਰਕੇ ਤੇ ਹੰਝੂਆਂ ਦਾ ਪਾਣੀ ਲਾ ਤੇ ਬੂਟੀ ਬੀਜ ਲੈ, ਚੰਬੇ ਵਾਲੀ ਬੂਟੀ ਬੀਜ ਲੈ, ਹੱਕ ਵਾਲੀ ਬੂਟੀ ਬੀਜ ਲੈ।
ਬੂਟੀ ਬੀਜ ਲੈ, ਚੰਬੇ ਵਾਲੀ ਬੂਟੀ ਬੀਜ ਲੈ,
ਦਮ ਦਮ ਹੱਕ ਦਮ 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 ਹੱਕ ਦਮ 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 ਹੱਕ ਦਮ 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 ਹੱਕ ਦਮ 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 ਹੱਕ ਦਮ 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 ਦਮ।
ਦਮ ਦਮ ਹੱਕ ਦਮ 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 ਹੱਕ ਦਮ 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 ਹੱਕ। ਸਲਾਮ ਤੇ ਸਤਿ ਸ਼੍ਰੀ ਅਕਾਲ, ਮੈਂ ਹਾਂ Sunil Kataria. ਤੁਸੀਂ ਮੇਰਾ official YouTube channel, Facebook, Instagram ਸਭ ਜਗ੍ਹਾ ਤੇ ਇਸ ਗੁਫ਼ਤਗੂ ਨੂੰ ਦੇਖ ਰਹੇ ਹੋ ਤੇ ਮੇਰੀ ਖੁਸ਼ਕਿਸਮਤੀ ਹੈ ਕਿ ਮੈਂ Lahore ਵਿੱਚ Abrar Ul Haq ਸਾਹਿਬ ਦੇ ਘਰ ਬੈਠਾ। ਜਨਾਬ, ਬਹੁਤ ਸ਼ੁਕਰੀਆ।
ਤੁਹਾਨੂੰ welcome ਕਹਿੰਦੇ ਹਾਂ ਜੀ Lahore, ਤੇ ਬੜੀ ਖੁਸ਼ੀ ਹੋਈ ਹੈ ਤੁਹਾਡੇ ਨਾਲ ਫੋਨ ਤੇ ਗੱਲ ਤੇ ਹੁੰਦੀ ਰਹੀ ਹੈ ਉੱਥੇ, ਇੰਟਰਵਿਊਜ਼ ਵਗੈਰਾ ਵੀ ਹੋਏ ਨੇ।
ਜੀ, ਬਹੁਤ ਸ਼ੁਕਰੀਆ। ਜੀ ਜੀ ਜੀ
ਕੈਸਾ ਲੱਗ ਰਿਹਾ Lahore ਆ ਕੇ ਤੁਹਾਨੂੰ?
Lahore Lahore ਹੈ ਤੇ ਕੱਲ ਮੈਨੂੰ ਬਦਰ ਖਾਨ ਸਾਹਿਬ ਮਿਲੇ ਔਰ ਉਹ ਕਹਿੰਦੇ ਕਿ Lahore ਇੱਕ ਸ਼ਹਿਰ ਨਹੀਂ ਹੈ, Lahore ਇੱਕ ਆਦਤ ਹੈ।
ਹਾਂ ਹਾਂ, ਵਾਹ ਵਾਹ।
ਸੋ ਇਹ ਹੁਣ ਆਦਤ ਲੱਗ ਗਈ ਹੈ। ਪਤਾ ਨਹੀਂ ਹੁਣ ਸਾਨੂੰ ਕੱਲ ਨੂੰ ਜਾਣ ਲੱਗੇ ਦਿਲ ਇੱਥੇ ਛੱਡ ਦਿੱਤਾ ਸੀ, ਪਤਾ ਨਹੀਂ ਕਿਵੇਂ ਉਸ ਪਾਰ ਜਾਵਾਂਗੇ ਤੇ ਕਈ ਅਰਸੇ ਤੱਕ ਦਿਲ ਚੋਂ Lahore ਤਾਂ ਨਹੀਂ ਨਿਕਲ ਸਕਦਾ।
ਤੇ ਆਉਂਦੇ ਜਾਂਦੇ ਰਿਹਾ ਕਰੋ ਨਾ, ਕਿਹੜੀ ਗੱਲ।
ਜੀ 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 ਔਰ ਤੁਸੀਂ ਵੀ ਆਉਂਦੇ ਜਾਂਦੇ ਰਿਹਾ ਕਰੋ। ਬ- ਕਾਫੀ ਵਕਤ ਹੋ ਗਿਆ ਤੁਹਾਨੂੰ ਆਏ ਨੂੰ।
ਵਾਕਈ ਬਹੁਤ ਵਕਤ ਹੋ ਗਿਆ, ਹੁਣ ਤਾਂ ਯਾਦ ਵੀ ਨਹੀਂ, ਵੀਹ ਸਾਲ ਹੋ ਗਏ ਨੇ ਤਕਰੀਬਨ।
ਕਦੋਂ ਆਏ ਸੀ ਲਾਸਟ ਟਾਈਮ? ਹੂੰ ਹੂੰ ਔਰ ਲਾਸਟ ਕਿੱਥੇ ਪਰਫਾਰਮ ਕੀਤਾ ਸੀ, ਕਿਹੜੇ ਸ਼ਹਿਰ 'ਚ?
ਪਰਫਾਰਮ ਤੇ ਮੈਂ ਉੱਥੇ ਅੱਜ ਤੱਕ ਨਹੀਂ ਕੀਤਾ।
ਅੱਛਾ, ਤੇ ਫਿਰ ਕਿਸ ਸਿਲਸਿਲੇ 'ਚ ਆਏ?
ਹਾਂਜੀ, ਉਹ ਇੱਕ ਵੀਡੀਓ ਸ਼ੂਟ ਕਰਨ ਗਏ ਸੀ,
ਜੀ।
ਐਡ ਸ਼ੂਟ ਕਰਨ ਗਏ ਸੀ ਕਿਸੇ ਟੈਲੀਫੋਨ ਕੰਪਨੀ ਦੀ, ਤੇ ਬਸ ਇੱਦਾਂ ਦੇ <clears throat> ਦੋ ਚਾਰ ਕੰਮ।
ਓਕੇ।
ਔਰ ਇੱਕ ਵਰਲਡ Punjabi ਆਰਗੇਨਾਈਜੇਸ਼ਨ ਸੀ, ਉਹਦੇ ਪਲੇਟਫਾਰਮ 'ਤੇ ਅਸੀਂ ਉੱਥੇ ਗਏ ਸੀ ਤੇ ਡੈਲੀਗੇਸ਼ਨ ਐਗਜ਼ੈਕਟਲੀ।
ਜੀ। ਓਕੇ, ਡੈਲੀਗੇਸ਼ਨ ਜਿਸ ਤਰ੍ਹਾਂ ਮੈਂ ਆਇਆ ਹੋਇਆ।
ਔਰ ਉਹ ਉਹਦਾ ਮੇਲ ਮਿਲਾਪ, ਉਹਦਾ ਵੀ ਇੱਕ ਆਪਣਾ ਇੱਕ ਮਜ਼ਾ ਹੈ।
ਹੂੰ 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 ਅੱਛਾ, ਅ, ਅਕਸਰ ਜਦੋਂ ਉਸ Punjab ਦੇ ਵਿੱਚ ਤੁਹਾਨੂੰ ਕਨੈਕਟ ਕੀਤਾ ਜਾਂਦਾ ਹੈ ਤੇ ਇੱਕ ਗੀਤ ਅਕਸਰ ਹੀ ਹੁੰਦਾ ਹੈ, ਤੁਹਾਨੂੰ ਪਤਾ ਹੀ ਹੈ ਕਿਸ ਗੀਤ ਦਾ ਮੈਂ ਨਾਮ ਲੈਣ ਵਾਲਾ, ਸੁਖਸ਼ਿੰਦਰ ਸ਼ਿੰਦਾ, Gurdas Maan ਸਾਹਿਬ ਤੇ ਤੁਸੀਂ, ਜੁੱਤੀ ਚੀਕੂ ਚੀਕੂ ਕਰੇ ਤਿੱਲੇਦਾਰ ਨੀ।
ਹਾਂ ਹਾਂ ਹਾਂ।
ਸੋ ਅ, ਜਦੋਂ ਇਸ ਗੀਤ ਨੂੰ ਇੰਨਾ ਪਿਆਰ ਮਿਲਿਆ ਸੀ ਉਸ ਹਰ Punjabi ਵੱਲੋਂ ਜਿਹੜਾ ਪਤਾ ਨਹੀਂ ਕਿੱਥੇ ਕਿੱਥੇ ਬੈਠਾ ਹੈ, ਨਾ ਸਿਰਫ ਪਾਕਿਸਤਾਨ, ਹਿੰਦੁਸਤਾਨ ਬਲਕਿ ਬਾਹਰਲੇ ਮੁਲਕਾਂ 'ਚ ਜਿੱਥੇ Punjabi ਬੈਠੇ ਨੇ, ਤੇ ਕੀ ਮਹਿਸੂਸ ਕੀ ਹੋਇਆ ਸੀ ਕਿ ਇਹ ਕੀ ਕ੍ਰੀਏਸ਼ਨ ਹੋਈ ਹੈ ਦੋਵੇਂ ਪੰਜਾਬਾਂ ਦੇ ਫਨਕਾਰਾਂ ਦੀ?
ਇੱਕ ਤੇ ਦੇਖੋ ਫਨਕਾਰ ਬਹੁਤ ਵੱਡੇ ਸੀ, ਦੂਜੇ ਪਾਸੇ ਫਿਰ ਜਿਹੜੇ ਅਸੀਂ ਉਹਨਾਂ ਦੇ ਆਪਣੇ ਫੈਨ ਬਚਪਨ ਤੋਂ ਜਨਾਬ, ਉਹਨਾਂ ਦੀਆਂ ਲੌਂਗ ਦੇ ਲਸ਼ਕਾਰੇ ਤੋਂ ਲੈ ਕੇ ਮੂਵੀਜ਼ ਤੋਂ ਵੇਖਣਾ, you used to look up to him and he is a legend.
ਹੂੰ ਹਾਂ
ਉਹਨਾਂ ਨਾਲ ਕੰਮ ਕਰਨ ਦਾ ਮੌਕਾ ਮਿਲਿਆ।
ਜੀ।
ਉਹ ਵੱਡੀ ਗੱਲ ਸੀ। ਦੂਸਰਾ ਫਿਰ ਉਹ ਓਨੈਸਟਲੀ, ਹਾਲਾਂਕਿ ਗਾਣੇ in one way or the other ਚੱਲਦੇ ਰਹੇ।
ਹੂੰ
ਨਾਚ ਨਾਚ Punjab ਤਾਂ ਖੈਰ ਬਾਅਦ ਚੋਂ ਆਇਆ, ਬਿੱਲੋ ਦੇ ਘਰ ਕਮੋ ਕੇ ਧਰ ਹੋ ਗਿਆ, ਦੋ ਚਾਰ ਹੋਰ ਵੀ ਇੱਦਾਂ ਦੇ ਨਾ, ਲੇਕਿਨ ਉਹ ਜਿਵੇਂ ਅਸਾਂ ਤੇਰੀ ਗੱਲ ਕਰਨੀ ਗੱਲ ਕਰਨੀ ਡੈਡੀ ਨਾਲ, ਲੇਕਿਨ ਉਹ ਲੋਕਾਂ ਨੂੰ ਇਹ ਨਹੀਂ ਸੀ ਪਤਾ ਕਿ ਇਹ ਅਬਰਾਰ ਦੇ ਗਾਣੇ ਨੇ।
ਹੂੰ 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 ਹੂੰ
ਇਹ ਚੂੰਕਿ ਅਸੀਂ ਸ਼ਕਲਾਂ ਵੀ ਨਜ਼ਰ ਆਈਆਂ ਤੇ ਉਹ ਗਾਣਾ ਵੀ ਦੋਵਾਂ ਪੰਜਾਬਾਂ ਦਾ ਮਿਲ, ਤੇ ਦੋ ਤੇ ਨਹੀਂ, ਮੈਨੂੰ ਤਾਂ ਇੱਕ ਹੀ ਲੱਗਦਾ। ਸਾਡੀ ਲੈਂਗੁਏਜ ਵੀ ਉਹੀ।
ਮੈਂ ਪਹਿਲਾਂ ਵੀ ਇੱਕ ਗੱਲ ਕਰ ਰਿਹਾ ਸੀ ਕਿ ਉਹ ਸਾਨੂੰ ਇਦਾਂ ਦਾ ਕਿਹਾ ਗਿਆ ਵੀ ਚੜ੍ਹਦਾ ਤੇ ਲਹਿੰਦਾ, ਦਰਅਸਲ Punjab Punjab ਹੀ ਹੈ।
ਹਾਂ ਹਾਂ ਹਾਂ, ਇਹਦੇ ਵਾਸਤੇ ਇੱਕੋ ਹੀ ਲਫ਼ਜ਼ ਹੈ ਕਿ ਸਾਂਝੀ ਬੋਲੀ ਤੇ ਸਾਂਝਾ ਹੀ ਹੈ, ਤੇ ਉਹਦਾ ਆਪਣਾ ਹੀ ਇੱਕ ਮਜ਼ਾ ਸੀ, ਇਹਦੇ 'ਚ ਕੋਈ ਸ਼ੱਕ ਨਹੀਂ ਕਿ ਉਹ ਫਿਰ ਉਸ ਪਾਸੋਂ ਉਹਦੀ ਰੈਜ਼ੋਨੇਟ ਹੋਇਆ, ਬਹੁਤ ਬਹੁਤ ਲੋਕਾਂ ਨੇ ਪਸੰਦ ਕੀਤਾ ਤੇ ਉਹਦੀ ਬੜੀ ਖੁਸ਼ੀ ਹੈ ਜੀ।
ਹੂੰ ਜੀ ਹਾਂ ਜੀ ਜੀ
ਔਰ ਅੱਜ ਵੀ ਜਿੱਥੇ ਜਾਵਾਂ, Canada ਜਾਵਾਂ ਕਿਤੇ ਵੀ, ਤੇ ਰੈਫਰੈਂਸ ਇਸ ਗਾਣੇ ਦਾ ਜ਼ਰੂਰ ਆਉਂਦਾ।
ਹੂੰ ਹੂੰ ਜ਼ਰੂਰ ਆਉਂਦਾ, ਬਿਲਕੁਲ। ਇਹ ਐਕਚੁਅਲੀ ਗੀਤ ਕਿਤੇ ਨਾ ਕਿਤੇ ਪੁਲ ਵੀ ਬਣਿਆ ਨਾ ਕਈ ਕਲਾਕਾਰਾਂ ਲਈ ਇੱਕ ਦੂਜੇ ਦੇ ਨਾਲ ਕੋਲੈਬੋਰੇਟ ਕਰਨ ਦਾ, ਕੰਮ ਕਰਨ ਦਾ, ਇਨਸਪਾਇਰ ਕੀਤਾ ਕਿ ਅਸੀਂ ਰਲ ਕੇ ਕੰਮ ਕਰੀਏ।
ਪਬਲਿਕ ਟੂ ਪਬਲਿਕ ਕੰਟੈਕਟ ਇਤਨਾ ਕੁ ਜ਼ਰੂਰੀ ਹੈ ਮਿਸਅੰਡਰਸਟੈਂਡਿੰਗਸ ਦੂਰ ਕਰਨ ਵਾਸਤੇ, ਕਰੀਬ ਲਿਆਉਣ ਵਾਸਤੇ।
ਹੂੰ ਹੂੰ ਜੀ।
ਮੈਂ ਕਹਿੰਦਾ ਹੁੰਦਾ ਜਿਹੜਾ ਕ੍ਰਿਕਟ ਮੈਚ ਹੈ ਨਾ ਜੀ, ਉਹ ਉਹ ਹੁੰਦਾ ਇੱਕ ਟੀਮ ਨੇ ਛੱਕਾ ਮਾਰਿਆ ਤੇ ਦੂਜੀ ਟੀਮ ਦੇ ਜਿਹੜੇ ਉਹ ਵਿਚਾਰੇ ਵੇਖਣ ਵਾਲੇ ਨੇ ਨਾ, ਉਹ ਮੂੰਹ ਥੱਲੇ ਕਰਕੇ ਬਹਿ ਗਏ।
ਹੂੰ ਹੂੰ ਹੂੰ
ਠੀਕ ਹੈ, ਇਹ ਇਹ ਜਿਹੜਾ ਮਿਊਜ਼ਿਕ ਹੈ ਨਾ, it brings you together, ਕਿ ਇੱਕ ਬੰਦਾ ਗਾ ਰਿਹਾ ਹੈ ਔਰ ਬਾਕੀ ਸਾਰੇ ਹੀ ਭੰਗੜਾ ਪਾ ਰਹੇ ਨੇ, ਇੰਜੋਏ ਕਰ ਰਹੇ ਨੇ, ਜਾਂ ਕੋਲੈਬੋਰੇਸ਼ਨ ਦੇ ਵਿੱਚ ਉਹ ਚੀਜ਼ ਖਤਮ ਹੋ ਜਾਂਦੀ ਤੁਹਾਡੀ, ਤੇਰਾ ਤੇ ਮੇਰਾ ਵਾਲੀ ਗੱਲ ਜਿਹੜੀ ਹੈ ਨਾ, ਉਹ ਮੇਰਾ ਮੇਰਾ ਹੀ ਹੈ।
ਹੂੰ ਜੀ। ਹੂੰ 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 ਬਿਲਕੁਲ ਜੀ।
ਤੇ ਇਸ ਚੀਜ਼ ਇਹਦੇ 'ਚ ਪੋਟੈਂਸ਼ੀਅਲ ਜ਼ਿਆਦਾ ਹੈ ਦੋਵਾਂ ਪਬਲਿਕਸ ਨੂੰ ਕਰੀਬ ਲਿਆਉਣ ਵਾਸਤੇ।
ਹੂੰ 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 ਅੱਛਾ, ਤੁਹਾਡੇ ਗੀਤਾਂ ਦੀ ਗੱਲ ਹੋਵੇ ਅਬਰਾਰ ਸਾਹਿਬ, ਹੁਣ ਰੀਸੈਂਟ ਤੁਸੀਂ ਮੈਨੂੰ ਵੀ ਉਹ ਗੀਤ ਭੇਜਿਆ ਸੀ, Chandigarh ਵਾਲਾ ਇੱਕ ਗੀਤ ਤੁਹਾਡਾ ਆਇਆ, ਤੇ Chandigarh ਗਏ ਹੋ ਕਦੀ?
ਨਹੀਂ, ਹਾਂ, ਲੇਕਿਨ ਯਾਰ ਉਹ ਬੜੀ ਪਿਆਰੀ ਜਗ੍ਹਾ Chandigarh, ਤੇ ਉਹ ਅਸੀਂ ਕਲਚਰ ਕੁਲਚਰ ਫਿਰ ਫਿਲਮਾਂ ਫੁਲਮਾਂ 'ਚ ਵੇਖਦੇ ਹਾਂ ਤੇ ਦਿਲ ਤੇ ਕਰਦਾ ਨਾ ਬੰਦੇ ਦਾ ਯਾਰ ਇੱਕ ਵਾਰੀ ਜਾਈਏ।
ਅੱਛਾ, ਪਰ Chandigarh ਬਾਰੇ ਸੁਣਿਆ ਕੀ ਹੈ ਤੁਸੀਂ? ਹੂੰ ਹੂੰ ਹੂੰ
ਤੇ ਫਿਰ ਸਾਡੇ ਜਿਹੜੇ ਵੱਡੇ ਸਨ ਉਹ ਕਹਿੰਦੇ ਸਨ, ਮੈਂ ਫਿਰ ਇੱਕ ਵਾਰੀ Chandigarh ਗਿਆ ਤੇ ਉੱਥੇ ਆਈ ਦਾਦਾ ਜੀ, ਉਹ ਬਿਲਕੁਲ ਬਾਰਡਰ ਦੇ ਉੱਤੇ ਹੀ ਨਾ ਸਾਡਾ ਵੀ ਪਿੰਡ।
ਜੀ ਹੂੰ ਹੂੰ ਕਿਹੜਾ ਪਿੰਡ ਹੈ ਤੁਹਾਡਾ?
ਅਸੀਂ ਭੱਟੀ ਕਾਹਲੋਂ।
ਇਹ ਅੰਮ੍ਰਿਤਸਰ ਦੇ ਨੇੜੇ ਤੇੜੇ, ਵਾਹਗਾ ਬਾਰਡਰ ਜਦੋਂ ਅਸੀਂ ਲੰਘ ਕੇ ਜਾਂਦੇ ਹਾਂ?
ਇਹ ਅੰਮ੍ਰਿਤਸਰ, ਇਹ ਇਹ ਅੰਮ੍ਰਿਤਸਰ ਦੇ ਨੇੜੇ, ਇਹ ਇਹ ਨਾਰੋਵਾਲ ਦੇ ਵਿੱਚ ਇੱਧਰਲੀ ਸਾਈਡ 'ਤੇ, ਹਾਂ, ਕਰ ਕਰਤਾਰਪੁਰ ਦੇ ਨੇੜੇ ਬਿਲਕੁਲ।
ਅੱਛਾ, ਇੱਧਰਲੀ ਸਾਈਡ ਤੁਸੀਂ ਕਹਿ ਰਹੇ ਹੋ, ਕਰਤਾਰਪੁਰ ਦੇ ਨੇੜੇ ਕਹਿ ਰਹੇ ਹੋ। ਜੀ ਜੀ ਜੀ।
ਹਾਂਜੀ, ਤੇ ਉਹ ਕਰਤਾਰਪੁਰ ਤੇ ਮੇਰੇ ਹਲਕੇ 'ਚ ਹੈ ਨਾ, ਜਿੱਥੋਂ ਮੈਂ ਇਲੈਕਸ਼ਨ ਉਲੈਕਸ਼ਨ ਵੀ ਲੜ, ਤੇ ਉਹ ਫਿਰ ਉਹ ਨਾ ਆਉਣਾ ਜਾਣਾ, ਅੱਬਾ ਜੀ ਨੇ ਕਹਿਣਾ ਯਾਰ ਇੱਥੇ ਸਾਡੇ ਨਾਲ ਉਹ ਰਾਣਾ ਪ੍ਰਤਾਪ ਗੁਲਾਟੀ ਪੜ੍ਹਦਾ ਹੁੰਦਾ ਸੀ, ਉਹ ਫਲਾਣਾ, ਵੈਸੇ ਇਕੱਠਿਆਂ ਹੀ ਪੜ੍ਹੀਦਾ ਸੀ, ਤੇ ਉਹ ਸਾਨੂੰ ਨਾ ਗੱਲਾਂ ਬੜੀਆਂ ਫੈਸੀਨੇਟ ਕਰਦੀਆਂ ਸਨ।
ਹੂੰ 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 ਅੱਛਾ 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 ਹਾਂ, ਫੈਸੀਨੇਟ ਕਰਦੀਆਂ ਸੀ। ਜੀ ਜੀ।
ਤੇ ਉਹ ਇੱਕ ਐਵੇਂ ਸ਼ੌਕ ਹੁੰਦਾ ਕਿ ਯਾਰ ਮੈਂ ਵੀ ਵੇਖਾਂ, ਤੇ ਮੈਂ ਤਾਂ ਕਿਤੇ ਚਲੋ ਵੇਖ ਨਹੀਂ ਸਕੇ ਤੇ ਗਾਣੇ 'ਚ ਤੇ ਪਾ ਹੀ ਦਿੰਦੇ ਆ ਨਾ।
ਹੂੰ
ਤੇ ਇਸ ਤਰ੍ਹਾਂ ਹੀ ਇੱਕ ਮੈਂ ਇੱਕ ਵਾਰੀ ਪਹਿਲਾਂ ਇੱਕ ਦਾਦਾ ਜੀ ਆਉਂਦੇ ਹੁੰਦੇ ਸਨ, ਛੱਤੀ ਚੱਕ ਮੈਂ ਗਿਆ, ਛੱਤੀ ਚੱਕ ਜਨੂਬੀ, ਤੇ ਉਹ ਮੈਂ ਛੱਤੀ ਚੱਕ ਵੀ ਨਹੀਂ ਕਦੀ ਗਿਆ, ਲੇਕਿਨ ਮੈਂ ਗਾਣੇ ਦੇ ਵਿੱਚ ਛੱਤੀ ਚੱਕ ਪਾ ਦਿੱਤਾ।
ਹੂੰ ਅੱਛਾ। ਹੂੰ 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 ਹੂੰ
ਉਹ ਫਿਰ ਕਈ ਵਾਰੀ ਕਲਚਰ ਇਹੋ ਜਿਹਾ ਵੀ ਹੁੰਦਾ, ਚੀਮੇ ਨੇ ਛੱਤੀ ਚੱਕ ਦੇ, ਤੇ ਉਹ ਮੇਰੇ ਨਾਲ ਨਾਰਾਜ਼ ਵੀ ਹੋ ਗਏ, ਤੂੰ ਸਾਡੀ ਕੁੜੀ ਦਾ ਜ਼ਿਕਰ ਕਰਨਾ ਪਿਆ ਤੇ ਫਲਾਣਾ ਉਹ, ਇਸ ਤਰ੍ਹਾਂ ਦਾ ਵੀ ਚੀਜ਼ਾਂ ਚੱਲਦੀਆਂ ਚੁਲਦੀਆਂ ਨੇ।
ਅੱਛਾ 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 ਅੱਛਾ। ਜੀ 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 ਜੀ। ਅੱਗੇ ਕੀ ਮਸਰੂਫੀਆਤ ਰਹਿਣ ਵਾਲੀ ਹੈ ਸ਼ੋਬੀਜ਼ ਦੇ ਵਿੱਚ ਅੱਗੇ ਤੁਹਾਡੀ?
ਦੇਖੋ ਜੀ, ਜਿਹੜਾ ਮਿਊਜ਼ਿਕ ਮੈਂ ਦੋ ਤਰ੍ਹਾਂ ਦਾ ਕਰਨਾ, ਇੱਕ purely entertainment point of view ਦੇ ਨਾਲ, ਉਹਦੇ 'ਚ ਕੁੜੀਆਂ ਦੇ ਨਾਂ ਤੇ ਇਹ ਉਹ ਸ਼ੁਗਲ ਜਿਹੜਾ ਲੋਕ ਸੁਣਨਾ ਚਾਹੁੰਦੇ ਨੇ, Entertainment.
Entertainment.
ਇੱਕ ਉਹ ਮਿਊਜ਼ਿਕ ਮੈਂ ਕਰਨਾ ਜਿਹੜਾ ਮੈਂ ਸੁਣਾਉਣਾ ਚਾਹੁੰਦਾ, ਤੇ ਉਹਦਾ ਮੇਰਾ ਦਿਲ ਹੈ ਕਿ ਉਹ ਫੈਲੇ ਲੋਕਾਂ ਤੱਕ ਜਾਵੇ।
ਇਸ਼ਕੇ ਦੀ ਬੂਟੀ।
ਮੈਂ ਅਸਲ ਪੈਗਾਮ ਵਨਨੈਸ ਦਾ ਜਿਹੜਾ ਨਾ, ਜਿਹੜਾ ਬਾਬਿਆਂ ਦਾ ਪੈਗਾਮ ਹੈ, ਉਹ ਸਾਡੀਆਂ ਸਾਰੀਆਂ ਮੁਸੀਬਤਾਂ ਦਾ ਹੱਲ ਅਸਲ 'ਚ ਉਹ ਹੀ ਹੈ, ਜਿਹੜਾ ਤੇਰੇ ਔਰ ਮੇਰੇ ਦੇ ਫਰਕ ਨੂੰ ਖਤਮ ਕਰਕੇ ਨਾ ਸਾਡਾ ਦਾ ਲਫ਼ਜ਼ ਲੈ ਕੇ ਆਉਂਦਾ, ਔਰ ਉਹੀ ਉਹੀ ਕਾਮਯਾਬੀ ਹੈ।
ਜੀ ਜੀ। ਹਾਂਜੀ ਹਾਂਜੀ। ਹੂੰ ਹੂੰ ਹੂੰ। ਜੀ ਜੀ ਜੀ।
ਉਹਦੇ 'ਚ ਉਸੇ ਟਾਈਪ ਦਾ ਇੱਕ ਸਪਿਰਿਚੁਅਲ ਕਲਾਮ ਮੈਂ ਹੁਣ ਵੀ ਲਿਖਿਆ।
ਅੱਛਾ।
ਪਹਿਲਾਂ ਰੰਗ ਰੰਗ ਸੀ ਇੱਕ, ਜਾਂ ਸਈਆਂ ਬਿਨਾਂ ਘਰ ਸੂਨਾ ਸੀ, ਜਾਂ ਇਹ ਹੁਣ ਇਹ ਵੇ, ਤੇ ਜਾਂ ਇਸ਼ਕੇ ਦੀ ਬੂਟੀ ਜਿਵੇਂ ਤੁਸੀਂ ਆਖਿਆ ਕਿ ਦਿਲ ਦੀ ਖੇਤੀ ਦੇ ਵਿੱਚ ਪਹਿਲਾਂ ਨੀਅਤ ਦਾ ਹਲ ਵਾਹ, ਹਾਂਜੀ, ਖੋਟ, ਅਦਾਵਤ, ਨਫ਼ਰਤ, ਝਗੜੇ ਸਾਰੇ ਮਾਰ ਮੁਕਾ, ਨਫਸ ਜਿਹਾ ਦੁਸ਼ਮਣ ਵੀ ਕੋਈ ਨਹੀਂ, ਜ਼ਹਿਰ ਦਾ ਟੀਕਾ ਲਾ, ਤੇ ਲਾਲਚ, ਬਦਲਾ, ਹਸਦ, ਕਮੀਨਾ ਚੁੱਲ੍ਹੇ ਦੇ ਵਿੱਚ ਪਾ, ਤੇ ਫਿਰ ਉਸ ਤੋਂ ਬਾਅਦ ਹੰਝੂਆਂ ਦਾ ਪਾਣੀ ਲਾ, ਤੇ ਫਿਰ ਬੂਟੀ ਬੀਜ ਲੈ।
ਹੂੰ ਹੂੰ। ਜੀ ਜੀ ਜੀ। ਹਲ ਵਾਹ। ਮਾਰ ਮੁਕਾ। ਹੂੰ ਹੂੰ
ਯਾਨੀ ਪਹਿਲਾਂ ਗਰਾਊਂਡ ਹਮਵਾਰ ਕਰਕੇ ਨਾ ਨੀਅਤਾਂ ਸਾਫ਼ ਕਰ ਲਓ, ਸੁਹਾਗਾ ਮਾਰ ਕੇ ਪੂਰਾ।
ਹੂੰ ਹੂੰ ਸੁਹਾਗਾ ਮਾਰ ਕੇ। ਹੂੰ
ਉਹ ਜਦੋਂ ਨੀਅਤ ਸਾਫ਼ ਹੋ ਜਾਵੇ ਫਿਰ ਉਹਦੇ 'ਚ ਬੂਟੀ ਬੀਜੋ ਇਸ਼ਕ ਦੀ, ਫਿਰ ਜਿਹੜੀ ਉਹਦੀ ਖੁਸ਼ਬੂ ਹੋਏਗੀ ਨਾ, ਉਹ ਤੁਹਾਨੂੰ ਫਿਰ ਨਫ਼ਰਤ ਭੁਲਾ ਦੇਗੀ।
ਹੂੰ ਹੂੰ ਹੂੰ। ਵੈਸੇ ਅਬਰਾਰ ਸਾਹਿਬ, ਇੱਦਾਂ ਗੱਲ ਨਹੀਂ ਬਣਨੀ ਜਿਹੜਾ ਤੁਸੀਂ ਕਰ ਰਹੇ ਹੋ, ਇਹ ਥੋੜ੍ਹਾ ਜਿਹਾ ਗੁਣਗੁਣਾਉਣਾ ਪੈਣਾ।
<laughs> ਦਿਲ ਦੀ ਖੇਤੀ ਦੇ ਵਿੱਚ ਪਹਿਲਾਂ ਨੀਅਤ ਦਾ ਹਲ ਵਾਹ, ਖੋਟ, ਅਦਾਵਤ, ਨਫ਼ਰਤ, ਝਗੜੇ ਸਾਰੇ ਮਾਰ ਮੁਕਾ, ਓਏ ਨਫਸ ਜਿਹਾ ਦੁਸ਼ਮਣ ਵੀ ਕੋਈ ਨਹੀਂ, ਜ਼ਹਿਰ ਦਾ ਟੀਕਾ ਲਾ, ਲਾਲਚ, ਬਦਲਾ, ਹਸਦ, ਕਮੀਨਾ ਚੁੱਲ੍ਹੇ ਦੇ ਵਿੱਚ ਪਾ, ਇਸ਼ਕ ਦੀ ਗੋਡੀ ਕਰਕੇ ਤੇ ਹੰਝੂਆਂ ਦਾ ਪਾਣੀ ਲਾ, ਤੇ ਬੂਟੀ ਬੀਜ ਲੈ, ਚੰਬੇ ਵਾਲੀ ਬੂਟੀ ਬੀਜ ਲੈ, ਹੱਕ ਵਾਲੀ ਬੂਟੀ ਬੀਜ ਲੈ, ਦਮ ਦਮ ਹੱਕ ਦਮ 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 ਹੱਕ ਦਮ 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 ਹੱਕ ਦਮ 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 ਹੱਕ ਦਮ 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 ਹੱਕ ਦਮ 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 ਦਮ।
ਬੂਟੀ ਬੀਜ ਲੈ, ਚੰਬੇ ਵਾਲੀ ਬੂਟੀ ਬੀਜ ਲੈ, ਦਮ ਦਮ ਹੱਕ ਦਮ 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 ਹੱਕ ਦਮ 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 ਹੱਕ ਦਮ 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 ਹੱਕ ਮੈਨੂੰ ਉਮੀਦ ਹੈ ਕਿ ਜਿਸ ਤਰ੍ਹਾਂ ਇਹ ਤਾਂ ਗਾ ਹੀ ਰਹੇ ਸੀ, ਮੈਂ ਨਾਲ ਨਾਲ ਗੁਣਗੁਣਾ ਰਿਹਾ ਸੀ, ਮੈਨੂੰ ਯਾਦ ਹੈ।
ਯਾਰ ਤੁਹਾਡੀ ਬੜੀ ਸੋਹਣੀ ਆਵਾਜ਼ ਹੈ ਵੈਸੇ।
ਆਹਾ, ਇਹ ਹੁਣ ਮੈਨੂੰ ਮੌਕਾ ਦੇਣ ਵਾਲੇ ਨੇ ਔਰ ਮੈਨੂੰ ਲੱਗਦਾ ਤੁਸੀਂ ਵੀ ਸਾਡੇ ਨਾਲ ਗੁਣਗੁਣਾ ਹੀ ਰਹੇ ਹੋਵੋਗੇ ਇਸ਼ਕੇ ਦੀ ਬੂਟੀ, ਕਿਉਂਕਿ ਕਿਤੇ ਨਾ ਕਿਤੇ ਮੁਰਸ਼ਦ ਨਾਲ, ਸੁਪਰੀਮ ਪਾਵਰ ਦੇ ਨਾਲ ਕਨੈਕਟ ਕਰਦੀਆਂ ਇਹ ਚੀਜ਼ਾਂ। ਜਦੋਂ ਇਹ ਕਨੈਕਟੀਵਿਟੀ ਦੀ ਗੱਲ ਆਉਂਦੀ ਹੈ ਤੇ ਤੁਹਾਡੀ ਨਜ਼ਰ ਦੇ ਵਿੱਚ ਇਸ ਤਰ੍ਹਾਂ ਦੇ ਗੀਤਾਂ ਦੀ, ਤੁਸੀਂ ਕਿਹਾ ਕਿ ਅਸਲ ਤਾਂ ਚੀਜ਼ ਇਹੀ ਹੈ, ਉਹ ਤਾਂ ਚਲੋ ਠੀਕ ਹੈ, ਸ਼ੁਗਲ ਹੋ ਰਿਹਾ, Entertainment ਹੋ ਰਿਹਾ, ਇਹ ਚੀਜ਼ ਇੱਧਰ ਬਹੁਤ ਹੁੰਦੀ ਹੈ।
ਜਿਵੇਂ ਸਨਮ ਮਾਰਵੀ ਸਾਹਿਬਾ ਹੋ ਗਏ, ਤੁਸੀਂ ਹੋ ਗਏ, Coke Studio ਵਾਲੇ ਗੀਤ ਬਹੁਤ ਉਧਰ ਸੁਣੇ ਜਾਂਦੇ ਨੇ। ਤੇ ਇਹ ਕਿੰਨਾ ਕੁ ਜ਼ਰੂਰੀ ਹੈ ਜ਼ਿੰਦਗੀ ਦੇ ਵਿੱਚ ਆਮ ਇਨਸਾਨ ਲਈ?
ਦੇਖੋ, ਇਨਸਾਨ ਦੋ ਚੀਜ਼ਾਂ ਨਾਲ ਹੀ ਬਣਿਆ ਨਾ ਬੇਸਿਕਲੀ। ਤੇ ਇੱਕ ਤੇ ਦੁਨਿਆਵੀ ਚੀਜ਼ ਹੈ ਜਿਹਦੇ 'ਚ ਜਿਸਮ ਹੈ, ਉਹਦੀਆਂ ਆਪਣੀਆਂ ਰਿਕੁਆਇਰਮੈਂਟਸ ਨੇ, ਉਹਨੂੰ ਭੁੱਖ ਵੀ ਲੱਗਣੀ ਹੈ, ਉਹਦੇ ਹੋਰ ਵੀ ਚੀਜ਼ਾਂ ਦੇ ਇਨਸਟਿੰਕਟਿਵ ਰਿਕੁਆਇਰਮੈਂਟਸ ਨੇ, ਦਿਲ ਕਰਨਾ ਇਹ ਵੀ ਕਰਾਂ, ਉਹ ਵੀ ਕਰਾਂ।
ਹੂੰ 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 ਜੀ ਜੀ ਜੀ
ਤੇ ਇੱਕ ਰੂਹਾਨੀ ਹੈ, ਉਹਦੀਆਂ ਵੀ ਆਪਣੀਆਂ ਖੁਰਾਕਾਂ ਨੇ। ਉਹਦੀ ਖੁਰਾਕ ਦੇ ਵਿੱਚ ਇਹ ਹੈ ਕਿ ਤੁਸੀਂ ਵਨਨੈਸ ਕਰਨੀ ਹੈ, ਤੁਸੀਂ ਚੰਗਾ ਕਰਨਾ ਕਿਸੇ ਦੇ ਨਾਲ, ਉਹਦੇ ਨਾਲ ਤੁਸੀਂ ਸੈਟਿਸਫੈਕਸ਼ਨ ਫੀਲ ਕਰਨੀ ਹੈ, ਹੈਂ ਜੀ, ਉਹਦੇ ਨਾਲ ਤੁਸੀਂ ਜੋ ਕਿ ਵਾਪਸ ਇਹ ਜਾਣਾ ਹੈ ਨਾ, ਰਿਟਰਨ ਅਸੀਂ ਸਾਰੇ ਹੋ ਰਹੇ ਨਾ, one day we have to return to the creator.
ਹੂੰ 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 ਹੂੰ
ਤੇ ਉਹ ਕ੍ਰੀਏਟਰ ਨਾਲ ਲਾ ਕੇ ਰੱਖਾਂਗੇ ਨਾ ਤੇ ਕੰਫਰਟੇਬਲ, ਐਂ ਜਿਵੇਂ ਮਾਂ ਦੀ ਗੋਦ ਵਿੱਚ ਨਹੀਂ ਬੱਚਾ ਹੁੰਦਾ, ਉਹ ਉਹ ਵਾਲੀ ਫੀਲਿੰਗ ਹੋਣੀ ਹੈ।
ਹਾਂ ਹਾਂ ਹੂੰ ਹੂੰ ਹੂੰ
ਤੇ ਉਸ ਫੀਲਿੰਗ ਦੇ ਨਾਲ ਕਈ ਵਾਰੀ ਅਸੀਂ ਨਾ ਉਹਨੂੰ ਕੰਫਰਟੇਬਲ, ਦੁਨੀਆ ਦੀ ਲਾਈਫ ਨੂੰ ਕੰਫਰਟੇਬਲ ਕਰਨ ਵਾ ਕਰਨ ਦੀ ਕੋਸ਼ਿਸ਼ ਕਰਨੇ ਆ ਤੇ ਅਸੀਂ ਸਮਝਦੇ ਹਾਂ ਰੂਹ ਸੈਟੀਸਫਾਈ ਹੋ ਜਾਏਗੀ। ਰੂਹ ਦੀ ਰਿਕੁਆਇਰਮੈਂਟ ਹੀ ਨਹੀਂ।
ਹੂੰ ਹੂੰ
ਇਹ ਇੰਝ ਹੀ ਹੈ ਕਿ ਜਿਵੇਂ ਐਸ ਗੋਡੇ 'ਚ ਪੀੜ ਹੈ ਤੇ ਦੂਜੇ ਦੇ ਉੱਤੇ ਤੁਸੀਂ ਮਰਹਮ ਲਾਈ ਜਾਓ, ਤੇ ਜਿੱਥੇ ਪੀੜ ਹੈ ਉੱਥੇ ਲਾ ਹੀ ਨਹੀਂ ਰਹੇ, ਜਿੱਥੇ ਲਾ ਰਹੇ ਨੇ ਉੱਥੇ ਪੀੜ ਹੀ ਨਹੀਂ, ਤੇ ਫਾਇਦਾ ਫਿਰ ਉਹ ਬੰਦਾ ਐਂਜ਼ਾਈਟੀ, ਡਿਪਰੈਸ਼ਨ, ਇਹਨਾਂ ਚੀਜ਼ਾਂ ਦੇ ਵਿੱਚ ਪਾਸੇ ਚਲਾ ਜਾਂਦਾ ਹੈ, ਫਿਰ ਦਵਾਈਆਂ ਖਾਣ ਲੱਗ ਪੈਂਦੇ ਨੇ।
ਮਰਹਮ ਲਾਈ ਜਾਓ। ਹੂੰ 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 ਹੂੰ
ਹਾਲਾਂਕਿ ਉਹਦੀ ਜਿਹੜੀ ਰੂਟ ਕਾਜ਼ ਹੈ ਉਹ ਵਨਨੈਸ ਦੀ ਔਰ ਉਹ ਉਹਦੇ ਨਾਲ ਕਨੈਕਟੀਵਿਟੀ ਦੀ ਥੋੜ੍ਹੀ ਜਿਹੀ ਕਮੀ ਹੁੰਦੀ ਹੈ।
ਹੂੰ ਅੱਛਾ, ਇਹ ਤਾਂ ਤੁਸੀਂ ਰੂਹ ਦੀ ਖੁਰਾਕ ਦੀ ਗੱਲ ਕੀਤੀ ਹੈ ਨਾ, ਤੇ ਇੱਕ ਖੁਰਾਕ ਦੀ ਗੱਲ ਅਸੀਂ ਇੰਟਰਵਿਊ ਤੋਂ ਪਹਿਲਾਂ ਕਰ ਰਹੇ ਸੀ, ਉਹ ਖੁਰਾਕ ਜਿਹੜੀ ਤੁਹਾਨੂੰ ਵੈਜੀਟੇਰੀਅਨ ਖਾਣਾ ਖਾ ਕੇ ਮੁੰਬਈ ਦੇ ਇੱਕ ਹੋਟਲ ਦੇ ਵਿੱਚ ਆਈ ਸੀ, ਉਹ ਵੀ ਯਾਦ ਸਾਂਝੀ ਕਰੋ।
ਉਹ ਕਿਆ ਬਾਤ ਹੈ ਯਾਰ। ਆਪਣਾ ਸਬਜ਼ੀ ਜਿਹੜੀ ਹੈ ਨਾ, ਸਾਡੇ ਪਾਸੇ ਇੱਥੇ ਸਬਜ਼ੀ ਨੂੰ ਨਾ ਕੋਈ ਬਹੁਤ ਵੈਲਿਊ ਨਹੀਂ ਦਿੱਤੀ ਜਾਂਦੀ।
ਹੂੰ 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 ਹੂੰ
ਵੈਸੇ ਕੀ ਹੈ, ਕੋਈ ਯਾਰ ਆ ਰਿਹਾ, ਗੋਸ਼ਤ ਪਕਾ ਲਓ, ਫਲਾਣਾ, ਜੇ ਜ਼ਿਆਦਾ ਕਰਨਾ ਹੈ ਤੇ ਚਾਂਪਾਂ, ਤਾਂ ਇਹੋ ਜਿਹੀਆਂ ਗੱਲਾਂ।
ਹੂੰ
ਤੇ ਜਿਹੜੀ ਸਬਜ਼ੀ ਹੈ ਨਾ, ਸਬਜ਼ੀ ਨੂੰ ਅਸੀਂ ਥੋੜ੍ਹਾ ਜਿਹਾ ਢਿੱਲਾ ਹੀ ਸਮਝਦੇ ਹਾਂ ਤੇ ਕਾਹਦੀ ਲੋੜ ਹੈ ਐਵੇਂ ਸ਼ਰਮਿੰਦਗੀ।
ਹੂੰ
ਜਿਹੜੀ ਸਬਜ਼ੀ ਮੈਂ ਜੇ ਡਬਲਿਊ ਮੈਰੀਟ 'ਚ ਖਾਧੀ ਹੈ ਨਾ ਬਈ, ਉਹ ਕਮਾਲ ਹੈ, ਯਾਨੀ ਉਹਦੇ ਵਾਸਤੇ ਲਫ਼ਜ਼ ਘੱਟ।
ਹੂੰ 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 ਇਹ ਕਿਸ ਸਾਲ ਦੀ ਗੱਲ ਹੈ? ਕਿਸ ਸਾਲ ਦੀ?
ਸਾਲ ਤੇ ਵਾਹਵਾ ਸਾਰੇ ਹੋ ਗਏ ਨੇ, ਵੀਹ ਸਾਲ ਹੋ ਗਏ ਹੋਣੇ ਨੇ।
ਹੂੰ ਹੂੰ
ਲੇਕਿਨ ਮੈਨੂੰ ਜ਼ਿੰਦਗੀ 'ਚ ਪਹਿਲੀ ਵਾਰੀ ਖਾਣੇ ਦਾ ਇੰਤਜ਼ਾਰ ਹੁੰਦਾ ਸੀ ਉਹਦੇ, ਇੰਨੇ ਵਜੇ ਖਾਣਾ ਖਾਣਾ, ਭੁੱਖ ਲੱਗੀ ਹੋਏਗੀ ਨਾ, ਫਿਰ ਜਾ ਕੇ ਖਾਵਾਂਗੇ ਸਬਜ਼ੀ।
ਹੂੰ ਹੂੰ ਹੂੰ
ਔਰ ਉਹਦੇ 'ਚ ਜਿਹੜੀ ਵੀ ਚੀਜ਼ ਨੂੰ ਹੱਥ ਲਾਉਂਦੇ ਸਾਂ, ਸਮਝ ਨਹੀਂ ਸੀ ਆਉਂਦਾ ਕਿ ਕਿਹੜੀ ਬਹੁਤੀ ਮਜ਼ੇਦਾਰ ਬਣੀ ਹੈ।
ਹੂੰ
ਪਤਾ ਨਹੀਂ ਕਿਹੜੇ ਮਸਾਲੇ ਉਹਦੇ 'ਚ ਪਾਉਂਦੇ ਸਨ, ਕਿੰਨੀ ਮਿਹਨਤ ਔਰ ਕਿੰਨਾ ਹੁੰਦਾ ਰਾਈਟ ਨਮਕ ਔਰ ਰਾਈਟ ਮਿਰਚਾਂ ਮਸਾਲੇ ਔਰ ਉਹ ਸਾਰਾ ਚੀਜ਼ਾਂ ਗੋਸ਼ਤ ਨੂੰ ਪਿੱਛੇ ਛੱਡ ਜਾਂਦੀ ਸੀ, ਨੋ ਡਾਊਟ ਹਰ ਚੀਜ਼।
ਹੂੰ ਹਾਂ, ਅੱਛਾ। ਤੇ ਫਿਰ ਤੁਸੀਂ ਅ, ਜਦੋਂ India ਜਾਂਦੇ ਸੀ ਕੁਝ ਟਾਈਮ ਲਈ, ਫਿਰ ਵੈਜੀਟੇਰੀਅਨ ਹੀ ਹੋ ਜਾਂਦੇ ਹੋਗੇ ਤੁਸੀਂ?
ਨਹੀਂ, ਬਿਲਕੁਲ, ਮੈਂ ਤੁਹਾਨੂੰ ਦੱਸ ਰਿਹਾ ਕਿ ਉਹ ਇੰਤਜ਼ਾਰ ਹੁੰਦਾ ਸੀ ਬਕਾਇਦਾ। ਔਰ ਫਿਰ ਬਾਹਰ ਜਾ ਕੇ ਉਹ ਸੜਕ ਤੋਂ ਜਿਹੜਾ ਬੜਾ ਪਾਓ ਮਿਲਦਾ ਸੀ, ਵੜਾ ਪਾਓ, ਅਸੀਂ ਉਹ ਬੜਾ ਪਾਓ ਸੀ ਜਾਂ ਵੜਾ ਪਾਓ ਸੀ, ਉਹ ਉਹ ਬੰਦ ਜਿਹਾ ਨਿੱਕਾ ਹੁੰਦਾ, ਉਹਦੇ 'ਚ ਟਿੱਕੀ ਨਾਲ ਗੋਲ ਜਿਹੀ ਰੱਖ ਕੇ ਉੱਤੋਂ ਇੰਝ ਪ੍ਰੈਸ ਕਰਦੇ ਨੇ, ਪਹਿਲਾਂ ਚਟਨੀ ਪਾ ਕੇ, ਫਿਰ ਥੋੜ੍ਹੇ ਪਿਆਜ਼ ਸ਼ਿਆਜ਼ ਟਮਾਟਰ ਪਾ ਕੇ ਉੱਤੋਂ ਇੰਝ ਪ੍ਰੈਸ ਕਰਦੇ ਨੇ ਨਾ, ਉਹ ਜੁੜ ਜਾਂਦੀ ਹੈ ਨਾਲ, ਉਹ ਉਹਦਾ ਜਿਹੜਾ ਟੇਸਟ ਬਣਦਾ ਉਹ ਕਮਾਲ ਬਈ ਉਹ।
ਹੂੰ ਵੜਾ ਪਾਓ। ਹੂੰ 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 ਦੇਸੀ ਖਾਣਿਆਂ ਚੋਂ ਇੱਕ ਚੀਜ਼ ਹੈ ਉਹ, ਔਰ ਉਹ ਜਿਹਨੂੰ ਕਹਿੰਦੇ ਨਾ ਸਟਰੀਟ ਫੂਡ, ਉਹ ਉਸ ਦਾ ਉਹ ਨਜ਼ਾਰਾ ਹੈ।
ਹੂੰ
ਇਸ ਤੋਂ ਇਲਾਵਾ Punjabi ਖਾਣੇ ਦੇ ਵਿੱਚ ਤੁਹਾਨੂੰ ਕੀ ਪਸੰਦ ਹੈ ਪਰਸਨਲੀ, ਜਦੋਂ ਤੁਸੀਂ ਇੱਥੇ Lahore ਘਰ 'ਚ ਬੈਠਦੇ ਹੋ ਜਾਂ ਤੁਸੀਂ ਬਾਹਰ ਵੀ ਹੁਣ ਯੂਕੇ ਵੀ ਹੋ ਕੇ ਆਏ ਹੋ, ਜਿਹੜੀ ਚੀਜ਼ ਤੁਹਾਨੂੰ ਲੱਗਦਾ ਕਿ ਹਾਂ ਇਹ ਤਾਂ ਮੈਂ ਖਾਣੀ ਹੈ ਜੇ ਮੈਂ ਯੂਕੇ ਗਿਆ ਤੇ ਇਹ ਮੈਂ ਖਾਣੀ ਹੈ ਜਦੋਂ ਮੈਂ Lahore ਘਰ ਆ ਗਿਆ?
ਹਾਂ, ਵੈਸੇ ਇੱਕ ਚੀਜ਼ ਜਿਹੜੀ ਮੈਂ, ਪਤਾ ਨਹੀਂ ਹੁਣ ਤੁਸੀਂ Punjabi ਖਾਣਾ ਆਖੋਗੇ ਜਾਂ ਚਿਕਨ, ਅਲਬੈਕ ਇੱਕ ਚਿਕਨ ਹੁੰਦਾ, ਉਹ ਕਮਾਲ ਹੈ।
ਹੂੰ ਹੂੰ ਜੀ,
ਜ਼ਿਆਦਾਤਰ ਸਾਊਦੀ ਅਰਬ ਹੀ ਮਿਲਦਾ ਉਹ, ਪਤਾ ਨਹੀਂ ਇੱਥੇ ਉਹਨਾਂ ਨੇ ਕੋਈ ਬ੍ਰਾਂਚ ਦਿੱਤੀ ਹੈ ਜਾਂ ਨਹੀਂ, ਉਹ ਵੀ ਕਮਾਲ ਹੈ।
ਹੂੰ ਹੂੰ ਜੀ।
ਲੇਕਿਨ Punjabi ਜਿਹੜਾ ਸਾਡੇ ਇੱਥੇ ਨੇ ਡਿਸ਼, ਉਹਦੇ 'ਚ ਦਾਲ ਚੌਲ ਤੇ ਔਰ ਉਸ 'ਚ ਅੰਬ ਦੀ ਫਾੜੀ ਦਾ ਅਚਾਰ ਜਾਂ ਸੁਹਾਂਜਣਾ ਦੀ ਮੂਲੀ ਦਾ ਅਚਾਰ, ਅਗਰ ਤੁਸੀਂ ਕਦੀ ਖਾਧਾ ਹੋਵੇ।
ਹੂੰ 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 ਹਾਂ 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 ਮੂਲੀ, ਜੀ ਜੀ ਜੀ, ਉਧਰ ਬਣਦਾ, ਬਿਲਕੁਲ ਬਿਲਕੁਲ ਬਿਲਕੁਲ।
ਸੁਹਾਂਜਣਾ ਦਾ ਖਾਧਾ? ਹਾਂ, ਉਹ ਇਹ ਦੋ। ਅੱਛਾ, ਸੁਹਾਂਜਣਾ ਹੁਣ ਪਹਿਲੇ ਵਾਲੀਆਂ ਪਤਾ ਨਹੀਂ ਕੀ ਗੱਲ ਰਹੀਆਂ ਨਹੀਂ ਆ, ਸਾਡੀ ਅੰਮੀ ਬਣਾਉਂਦੇ ਹੁੰਦੇ ਸਨ।
ਹੂੰ ਅੱਛਾ।
ਉਹ ਅਚਾਰ ਕਮਾਲ, ਸਹੀ ਪਰੌਂਠੇ ਦੇ ਨਾਲ ਵੀ ਨਾ ਸੂੰ ਸੂੰ ਕਰਦਾ ਪਰੌਂਠਾ ਲੱਥਾ ਹੋਵੇ ਨਵਾਂ ਨਵਾਂ ਥੱਲੇ, ਹਾਂਜੀ, ਮੱਖਣ ਉੱਤੇ ਪੇੜਾ ਤੇ ਨਾਲੇ ਉਹ ਉਹ ਜਾਂ ਫਿਰ ਇਹ ਤੁਸੀਂ ਸਾਗ ਔਰ ਮਕਈ ਦੀ ਰੋਟੀ ਕਰ ਲਓ।
ਹੂੰ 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 ਬਿਲਕੁਲ। ਹੂੰ ਹੂੰ
ਇਹ ਤੇ I love this Punjabi food, typical Punjabi ਨਹੀਂ ਹੁੰਦਾ ਜਿਵੇਂ ਅੰਦਰੋਂ ਬੰਦਾ Punjabi ਬਾਈ ਨੇਚਰ, ਉਹ ਆ ਮੈਂ।
ਹੂੰ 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 ਜਦੋਂ ਕੋਲੈਬੋਰੇਸ਼ਨ Song ਆਇਆ ਸੀ, ਇਹ ਜਦੋਂ ਆਪਾਂ ਗੱਲ ਕਰ ਰਹੇ ਸੀਗੇ ਅਮ, Gurdas Maan ਸਾਹਿਬ, ਸੁਖ਼ਸ਼ਿੰਦਰ ਸ਼ਿੰਦਾ ਤੇ Abrar Ul Haq ਤੁਸੀਂ ਸੀਗੇ, ਉਸ ਤੋਂ ਬਾਅਦ ਨਹੀਂ ਕੋਈ ਇਸ ਤਰ੍ਹਾਂ ਦਾ ਬਣਿਆ? ਕਿਉਂਕਿ ਉਹ ਇੱਕ ਮਾਸਟਰਪੀਸ ਹੋ ਗਿਆ।
ਹਾਂ,
ਉਦੋਂ ਬਾਅਦ ਨਹੀਂ ਸੋਚਿਆ ਕਿ ਇਸ ਤਰ੍ਹਾਂ ਦਾ ਹੀ ਕੁਝ ਹੋਰ ਵੀ ਦੋਨਾਂ ਪਾਸੇ ਦੇ ਆਵਾਮ ਲਈ, ਜਿਹੜੇ ਕਲਾ ਨੂੰ ਪਸੰਦ ਕਰਦੇ ਨੇ, ਉਹਨਾਂ ਲਈ ਕੁਝ ਕ੍ਰੀਏਟ ਕੀਤਾ ਜਾਏ?
ਮੀਕਾ ਦੇ ਨਾਲ ਸੋਚਿਆ ਸੀ।
ਹੂੰ
ਮੀਕਾ ਮੇਰਾ ਬੇਲੀ ਹੈ ਤੇ ਉਹ ਇੱਥੇ ਆਉਂਦਾ ਹੁੰਦਾ, ਜਦੋਂ ਵੀ ਆਵੇ ਨਾ ਅਸੀਂ ਇਕੱਠਿਆਂ ਬਹਿ ਕੇ ਰੋਟੀ ਖਾਈ ਦੀ, ਮੈਂ ਜਾਣਾ ਤੇ ਉਹ ਖਵਾਉਂਦਾ।
ਅੱਛਾ। ਹੂੰ ਹੂੰ
ਤੇ ਉਹ ਬੜਾ ਹੀ ਪਿਆਰਾ, ਬੜਾ ਹੀ ਪਿਆਰਾ ਆਦਮੀ, ਦੋਵੇਂ ਭਰਾ ਬੜੇ ਕਮਾਲ ਨੇ।
ਜੀ।
ਤੇ ਉਹ ਅਸੀਂ ਸੋਚਿਆ ਸੀ ਕਿ ਇੱਕ ਗਾਣਾ ਨਾ ਮਿਲ ਕੇ ਕਰਾਂਗੇ, ਉਹ ਫਿਰ ਪੋਲਿਟਿਕਸ ਦੇ ਵਿੱਚ ਪੈ ਗਏ, ਉਹਦੇ 'ਚ ਤੁਹਾਨੂੰ ਪਤਾ ਫਿਰ ਬਹੁਤ ਬਿਜ਼ੀ ਹੁੰਦਾ, ਮਿਊਜ਼ਿਕ ਉਂਝ ਹੀ ਪਿੱਛੇ ਰਹਿ ਗਿਆ, ਦੌੜ ਭੱਜ ਜ਼ਮਾਨੇ ਦੀ ਅੱਗੇ ਪਿੱਛੇ, ਉਹ ਕਰ ਨਹੀਂ ਪਾਏ ਅਜੇ ਤੱਕ।
ਹੂੰ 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 ਹੂੰ
ਤੇ ਹੁਣ ਸੋਚ ਰਿਹਾ ਕਿ ਹੋਣਾ ਚਾਹੀਦਾ ਵੈਸੇ।
ਹੂੰ ਚਲੋ ਜਲਦੀ ਇਹ ਮੁਲਾਕਾਤਾਂ ਉਧਰ ਹੋਣ ਤੁਹਾਡੇ ਨਾਲ, ਜਦੋਂ ਤੁਸੀਂ ਕੋਲੈਬੋਰੇਸ਼ਨ ਕਰੋ ਤੇ ਅਸੀਂ ਉੱਥੇ ਅੰਮ੍ਰਿਤਸਰ ਮਿਲੀਏ, ਵਾਹਗਾ ਤੋਂ ਤੁਸੀਂ ਅਟਾਰੀ ਤੋਂ ਆਓ ਔਰ ਉੱਥੇ ਤੁਹਾਡੇ ਨਾਲ ਅਸੀਂ ਮੁਲਾਕਾਤ ਕਰੀਏ, ਸਾਰੀ ਅਸੀਂ ਵੀ ਮੇਜ਼ਬਾਨੀ ਕਰੀਏ ਤੁਹਾਡੇ, ਜਿਸ ਤਰ੍ਹਾਂ ਤੁਸੀਂ ਸਾਨੂੰ ਸੱਦਿਆ ਅਸੀਂ ਵੀ ਤੁਹਾਨੂੰ ਸੱਦੀਏ।
<laughs> ਹਾਂ, ਮਿਹਰਬਾਨੀ, ਮੁਹੱਬਤ।
ਮੈਨੂੰ ਇਹ ਦੱਸੋ ਜਨਾਬ ਕਿ ਅਮਨ ਕੀ ਆਸ਼ਾ ਦੀ ਗੱਲ ਕਰਦੇ ਹਾਂ ਆਪਾਂ, ਪੈਗਾਮ ਮੁਹੱਬਤ ਦੀ ਗੱਲ ਕਰਦੇ ਹਾਂ, ਤੇ ਜਦੋਂ ਤੁਸੀਂ ਉੱਧਰ ਜਾਂਦੇ ਹੋ, ਜੇ ਹੁਣ ਯੂਕੇ ਹੋ ਕੇ ਆਏ ਹੋ, ਤੀਜੇ Punjab ਜਾਂਦੇ ਹੋ, ਤਾਂ ਉੱਥੇ ਜਿਹੜੇ ਆਵਾਮ ਬੈਠੀ ਹੈ, ਚਾਹੇ ਉਹ ਇੱਧਰ ਦੀ ਚਾਹੇ ਉਹ ਉਸ ਸਾਈਡ ਦੀ ਬੈਠੀ ਹੈ, ਤੇ ਕੋਈ ਐਸੀ ਫੀਡਬੈਕ ਚੇਤੇ ਹੈ ਤੁਹਾਨੂੰ ਜ਼ਿਹਨ ਦੇ ਵਿੱਚ ਜਿਹੜੀ ਤੁਹਾਨੂੰ ਭੁੱਲਦੀ ਨਹੀਂ?
<laughs> ਬੇਸ਼ੁਮਾਰ ਹੁੰਦੀਆਂ ਨੇ। ਇੱਕ ਵਾਰੀ ਮੈਨੂੰ ਯਾਦ ਹੈ, ਉਹ ਇੱਕ ਘਰ ਦੇ 'ਚ ਅਸੀਂ ਗਏ ਤੇ ਉਹ ਇੱਕ ਬੁੱਢੀ ਆਵੇ ਖਾਣਾ ਖਾਣ ਕਿਤੇ ਨਾ, ਤੇ ਉਹ ਫਰਿੱਜ ਚੋਂ ਇੰਝ ਚੀਜ਼ਾਂ ਕੱਢੇ ਤੇ ਉਹਨੂੰ ਕੋਈ ਆਖਣ ਕਾਲੋਂ ਉਰਾਂ ਆ ਨਹੀਂ ਫਲਾਣਾ ਇਹ।
ਹਾਂ। ਹੂੰ ਹੂੰ
ਮੈਂ ਕਿਹਾ ਕਾਲੋਂ?
ਹੂੰ
ਇੱਕ ਦੋ ਵਾਰੀ ਮੈਂ ਤਿੰਨ ਵਾਰੀ ਸੁਣਿਆ, ਅਸੀਂ ਵੀ ਕਾਲੋਂ ਹਾਂ।
ਅੱਛਾ ਅੱਛਾ ਅੱਛਾ।
ਆਹੋ। ਤੇ ਉਹ ਆਂਦੀ ਏ, ਮੈਂ ਕਿਹਾ ਜੀ ਤੁਹਾਡਾ ਕਿਹੜਾ ਨਾਂ ਜਿਹੜਾ ਤੁਹਾਡਾ ਕਾਲੋਂ ਕੌਣ ਹੈ?
ਹੂੰ ਹੂੰ
ਹੈ ਜੀ ਮੇਰਾ ਸੈਕਿੰਡ ਨੇਮ ਹੈ ਕਾਲੋਂ।
ਅੱਛਾ।
ਮੈਂ ਕਿਹਾ ਤੁਹਾਡੀ ਮਤਲਬ ਬਰਾਦਰੀ ਕਾਲੋਂ ਹੈ?
ਹਾਂਜੀ। ਮੈਂ ਕਿਹਾ ਸਾਡੀ ਵੀ ਇਹੀ ਹੈ।
ਹੂੰ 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 ਹੂੰ
ਤੇ ਬੜੀ ਹੈਰਾਨ ਹੋ ਗਈ ਨੇ, ਟੋਂਗਾ ਉਹਦੇ ਹੱਥ 'ਚ ਹੀ ਸੀ ਤੇ ਖਲੋ ਗਈ ਉੱਥੇ। ਕਹਿੰਦੀ, ਅੱਛਾ, ਤੁਸੀਂ ਕਿਹੜੇ? ਅਸੀਂ ਆਖਿਆ ਜੀ ਇੱਥੇ ਨਾਰੋਵਾਲ ਦੇ ਹੋ। ਤੇ ਉਹ ਚੀਮੇ ਉਧਰ, ਚੀਮੇ ਇੱਧਰ, ਕਾਲੋਂ ਉਧਰ, ਕਾਲੋਂ ਇੱਧਰ, ਬਾਜਵੇ ਉਧਰ, ਬਾਜਵੇ ਇੱਧਰ, ਤੇ ਉਹ ਬੋਲੀਆਂ ਉਹ ਹੀ, ਉਹ ਸਾਰਾ ਕੁਝ, ਤੇ ਉਹ ਬਹੁਤ ਪਿਆਰੀ ਜਿਹੀ ਫੀਲਿੰਗਸ ਇੱਕ ਟੁਗੇਦਰਨੈਸ ਦੀ, ਕਿ ਕਲੋਜ਼ ਉਹ ਜਿਹੜੀ ਫੀਲਿੰਗ ਹੈ ਨਾ ਉਹ।
ਹੂੰ ਹੂੰ ਹਾਂਜੀ, ਸਭ ਕੁਝ ਹੈ। ਹੂੰ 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 ਜੀ ਜੀ ਜੀ। ਹੂੰ
ਫਿਰ ਉਸ ਤੋਂ ਬਾਅਦ ਗੀਤਾਂ ਦੀ ਗੱਲ ਕਰੀਏ ਤੇ ਉਹ ਵੀ ਸਾਂਝੇ, ਹਾਂਜੀ, ਤੇ ਉਹ ਉਹ ਬੜਾ ਬੜਾ ਬੜੀ ਸਾਂਝ ਹੈ, ਤੇ ਇਹ ਬੜਾ ਦਿਲ ਕਰਦਾ ਕਿ ਇਹ ਜਿਹੜਾ ਨਾ ਇਹਨੂੰ ਮਜ਼ੀਦ ਕਰੀਬ ਆਉਣਾ ਚਾਹੀਦਾ।
ਹੂੰ ਹੂੰ ਕਰੀਬ ਆਉਣਾ ਚਾਹੀਦਾ। ਔਰ ਤੁਸੀਂ ਗੀਤਾਂ ਦੀ ਸਾਂਝ ਦੀ ਗੱਲ ਕੀਤੀ ਹੈ, ਇੱਕ ਸਾਂਝ ਤੁਸੀਂ ਹੁਣ ਗੀਤ ਨਾਲ ਪਾ ਲਓ ਜਿਹੜਾ ਤੁਹਾਨੂੰ ਲੱਗਦਾ ਹੈ ਕਿ ਜਿਵੇਂ ਆਪਾਂ ਕੋਲੈਬੋਰੇਸ਼ਨ ਦੀ ਗੱਲ ਕਰ ਰਹੇ, ਜੋ ਉਹੀ ਆਪਣਾ ਤੁਸੀਂ ਵਿੱਚ ਛੋਟਾ ਜਿਹਾ ਰੰਗ ਦਿਖਾਓ ਤਾਂ ਪਲੀਜ਼।
ਉਹ ਕਿਹੜੀ ਤੁਸੀਂ ਗੱਲ ਕਰ ਰਹੇ ਹੋ, ਸਾਂਝੇ Punjab ਦੀ?
ਹਾਂਜੀ, ਆਹੀ ਕੋਲੈਬੋਰੇਸ਼ਨ Song ਜਿਹੜਾ ਸੀਗਾ, ਜਿਹੜਾ ਤੁਹਾਨੂੰ ਜਿਹਦੇ ਜਿਹੜਾ ਹੱਲੇ ਵੀ ਰੈਫਰੈਂਸ ਦਿੱਤਾ ਜਾਂਦਾ ਹੈ।
ਹਾਂ, ਹੋ ਚੀਕੂ ਚੀਕੂ ਕਰੇ ਜੁੱਤੀ ਤਿੱਲੇਦਾਰ ਨੀ, ਨੀ ਇਹਦਾ ਫੁੱਲਾਂ ਨਾਲੋਂ ਹੌਲਾ ਜਾਪੇ ਭਾਰ ਨੀ।
ਤੇ ਫੁੱਲਾਂ ਨਾਲੋਂ ਹੌਲਾ ਜਾਪੇ ਭਾਰ ਨੀ,
ਚੀਕੂ ਚੀਕੂ ਕਰੇ ਜੁੱਤੀ ਤਿੱਲੇਦਾਰ ਨੀ, ਨੀ ਤੇਰਾ ਫੁੱਲਾਂ ਨਾਲੋਂ ਹੌਲਾ ਜਾਪੇ ਭਾਰ ਨੀ, ਸਦਕੇ ਨੀ ਤੇਰੀ ਟੋਰ ਦੇ ਉੱਡ ਗਏ ਨੀ ਹੋਸ਼ ਮਟਿਆਰੇ, ਨੀ ਵੇਖ ਕੇ ਕਲੈੜੀ ਮੋਰ ਦੇ।
ਤੇ ਭਾਰ ਨੀ ਤੇਰੀ ਵੇਖ ਕੇ ਕਲੈਰੀ ਮੋਰ ਦੇ।
ਉੱਡ ਗਏ ਹੋਸ਼ ਮਟਿਆਰੇ, ਨੀ ਵੇਖ ਕੇ ਕਲੈੜੀ ਮੋਰ ਦੇ।
ਅੱਛਾ, ਮੈਂ ਕਿਉਂਕਿ ਪਹਿਲੀ ਦਫਾ ਆਇਆ, ਕਿਉਂਕਿ ਤੁਹਾਡੇ ਨਾਲ ਗੁਫ਼ਤਗੂ ਹੁੰਦੀ ਰਹਿੰਦੀ ਸੀ ਜਦੋਂ ਮੇਰਾ ਕਰਤਾਰਪੁਰ ਦਾ ਦੋ ਵਾਰੀ ਕੈਂਸਲ ਹੁੰਦਾ, ਤੇ ਮੈਂ ਪਹਿਲੀ ਦਫਾ ਆਇਆ ਔਰ Lahore ਜਦੋਂ ਦੇਖ ਰਿਹਾ ਤੇ ਮੈਨੂੰ ਤਾਂ ਕੁਝ ਵੱਖਰਾ ਨਹੀਂ ਲੱਗਿਆ, ਪਰ ਜਦੋਂ ਤੁਸੀਂ ਉਧਰ ਜਾਂਦੇ ਸੀ, ਤੁਸੀਂ ਕਿਹਾ ਖਾਣਾ ਚਲੋ ਉਧਰ ਵੈਜੀਟੇਰੀਅਨ ਔਰ ਇਹ ਚੀਜ਼ਾਂ, ਬਾਕੀ ਤੁਹਾਨੂੰ ਕਿਸ ਤਰ੍ਹਾਂ ਦਾ ਪਿਆਰ ਉਧਰ ਮਿਲਦਾ ਸੀ?
ਹੂੰ ਹੂੰ
ਸਾਨੂੰ ਤਾਂ ਬਹੁਤ ਮਿਲ ਰਿਹਾ ਇੱਥੇ ਆ ਕੇ।
ਯਾਰ ਯਕੀਨ ਕਰੋ, ਮੈਨੂੰ ਨਾ ਮੈਨੂੰ ਫਰਕ ਹੀ ਨਹੀਂ ਲੱਗਾ।
ਹੂੰ
ਕਦੀ ਕਦੀ ਤੁਹਾਨੂੰ ਬਹੁਤਾ ਪਿਆਰ ਮਿਲਦਾ ਨਾ ਤੇ ਤੁਸੀਂ ਲੱਗਦਾ ਕਿਸੇ ਓਪਰੀ ਜਗ੍ਹਾ 'ਤੇ ਆਏ ਹੋ ਜਾਂ ਕਿਸੇ ਨਾ ਕਿਸੇ ਦੇ ਪਿੰਡ ਆਏ ਹੋ, ਤੁਹਾਨੂੰ ਕਹਿ ਰਹੇ ਨੇ ਸਪੈਸ਼ਲ ਟਰੀਟਮੈਂਟ ਹੋ ਰਹੀ ਹੈ ਸਾਰਾ।
ਹੂੰ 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 ਹੂੰ
ਉਹ ਹੋਈ ਜ਼ਰੂਰ, ਲੇਕਿਨ ਮੈਨੂੰ ਫਰਕ ਨਹੀਂ ਲੱਗਾ, ਉਹੋ ਜਿਹੀਆਂ ਸ਼ਕਲਾਂ ਨੇ।
ਹੂੰ
ਅਤੇ ਬਲਕਿ ਇੱਕ ਸਹਾਫੀ ਮੈਨੂੰ ਆਂਦਾ, ਜਦੋਂ ਮੈਂ ਆਪਣਾ ਉੱਥੇ ਇੰਟਰਵਿਊ ਦੇ ਰਿਹਾ, ਵਾਹਵਾ ਕੋਈ ਚਾਲੀ ਪੰਜਾਹ ਸਹਾਫੀ ਸੀ ਅੱਗੇ, ਅਤੇ ਉਹ ਜਿਹੜਾ ਕੈਮਰੇ ਕੁਮਰੇ ਸਾਰੇ, ਅਤੇ ਉਹ ਕਹਿੰਦਾ ਬਾਅਦ 'ਚੋਂ, ਅੱਛਾ ਉਸ ਉਸੇ ਤਰ੍ਹਾਂ ਦੇ ਸਵਾਲ ਜਿਸ ਤਰ੍ਹਾਂ ਪਾਕਿਸਤਾਨ ਦੇ ਵਿੱਚ ਹੁੰਦੇ ਨੇ, ਉਸੇ ਤਰ੍ਹਾਂ ਦੀਆਂ ਗੱਲਾਂ।
ਜੀ, ਹੂੰ ਹੂੰ
ਅੱਛਾ, ਸਹਾਫੀ ਹਰ ਪਾਸੇ ਸ਼ਰਾਰਤੀ ਹੁੰਦੇ ਨੇ ਥੋੜ੍ਹਾ ਜਿਹਾ, ਮੈਂ ਇਹ ਵੀ ਵੇਖਿਆ ਨਾ, ਮਾਈਂਡ ਸੈਟ ਇੱਕੋ ਤਰ੍ਹਾਂ ਦਾ ਹੀ ਹੁੰਦਾ।
ਹੂੰ ਹੂੰ ਹੂੰ
ਅਤੇ ਮੈਂ ਤਾਂ ਫੀਲ ਐਟ ਹੋਮ ਹੀ ਕੀਤਾ ਬਿਲਕੁਲ।
ਅੱਛਾ।
ਆਹੋ, ਹਾਂ। ਅਤੇ ਉਹ ਬਾਅਦ 'ਚ ਮੈਨੂੰ ਮਿਲਿਆ, ਕਹਿੰਦਾ ਆਪ ਤਾਂ ਬਿਲਕੁਲ ਹਮਾਰੇ ਜੈਸੇ ਹੈ। ਇਹ ਉਹਨੇ ਗੱਲ ਕੀਤੀ ਅਤੇ ਮੈਂ ਕਿਹਾ ਉਹ ਜ਼ਾਹਿਰ ਹੈ ਹੁਣ ਸਾਡਾ ਫਿਰ ਉਹ ਪੂਰਾ ਰੀਜਨ ਇੱਕ ਜੈਸਾ।
ਹੂੰ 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 ਹੂੰ
ਮੈਂ ਕਿਹਾ ਤੁਸੀਂ ਵੀ ਸਾਡੇ ਜੈਸੇ ਹੀ ਹੋ, ਸ਼ਕਲਾਂ ਵੀ ਮਿਲਦੀਆਂ ਜੁਲਦੀਆਂ ਨੇ, ਰੰਗ ਵੀ ਮਿਲਦੇ ਜੁਲਦੇ ਨੇ।
ਹੂੰ ਹੂੰ ਜੀ।
ਹਾਂ, ਅਗਰ ਮੇਰੀ ਜਗ੍ਹਾ ਕੋਈ ਕਸ਼ਮੀਰੀ ਗਿਆ ਹੁੰਦਾ ਤਾਂ ਉਹਨਾਂ ਨੇ ਕਹਿਣਾ ਸੀ ਹੋ ਸਕਦਾ ਕਿ ਕੋਈ ਫਰਕ ਹੁੰਦਾ।
ਹੂੰ ਹੂੰ ਹੂੰ
ਲੇਕਿਨ ਇਹ ਕਿ ਮੈਂ ਬੜਾ ਅੱਛਾ ਫੀਲ ਕੀਤਾ ਹੈ, ਲੋਕਾਂ ਨੇ ਬਹੁਤ ਬਹੁਤ ਪਿਆਰ ਕੀਤਾ।
ਹੂੰ ਹੂੰ
ਹੁਣ ਮੀਕਾ, ਜਿਸ ਤਰ੍ਹਾਂ ਮੀਕਾ ਕੋਲ ਜਾਈਏ, ਉਹ ਇੰਨੀ ਆਓ ਭਗਤ ਤੇ ਉਹ ਜਨਾਬ ਫਲਾਣੀ ਜਗ੍ਹਾ ਤੇ ਰੋਟੀ ਖਾਣ ਜਾਣਾ ਜੀ, ਉੱਥੇ ਜਾਣਾ, ਤੇ ਉਹ ਮੈਂ ਬੜਾ ਕਹਿੰਦਾ ਯਾਰ ਨਹੀਂ, ਕੋਈ ਨਹੀਂ ਲੋੜ ਨਹੀਂ, ਇਹ ਨਹੀਂ ਹੋ ਸਕਦਾ।
ਹੂੰ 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 ਅੱਛਾ। ਹੂੰ ਹੂੰ
ਤੇ ਉਹ ਆਪਣਾ ਸਪੈਸ਼ਲ ਫਰੈਂਡਸ ਦੇ ਨਾਲ ਪੂਰਾ ਇੱਕ ਨਿਜ਼ਾਮ ਉੱਥੋਂ ਦਾ ਜਿਹੜਾ ਮਹਿਫਿਲ, ਔਰ ਉਹ ਬੜਾ ਇੰਜੋਏ ਕੀਤਾ।
ਮਹਿਫਿਲ ਲੱਗਦੀ ਹੈ। ਹੂੰ ਹੂੰ
ਫਿਰ ਇੱਕ ਮਾਲ ਦੇ ਵਿੱਚ ਅਸੀਂ ਵੀਡੀਓ ਸ਼ੂਟ ਕੀਤੀ।
ਅੱਛਾ।
ਹਾਂਜੀ, ਉਹ ਕੋਈ ਔਰ ਮਾਲ ਦੇ ਵਿੱਚ ਉਹ ਹਰ ਪਾਸੇ ਰੌਣਕ ਲੱਗ ਗਈ, ਯਾਨੀ ਕਿ ਉਹ ਬੰਦੇ ਖਲੋ ਗਏ ਆ ਕੇ, ਔਰ ਰਸ਼ ਰੁਸ਼ ਪੈ ਗਿਆ ਬੜਾ ਹਰ ਪਾਸੇ।
ਹੂੰ ਹੂੰ ਹੂੰ
ਬੜਾ ਮਜ਼ੇਦਾਰ ਇੱਕ ਮਾਹੌਲ ਲੱਗਾ, ਜਿਵੇਂ ਜਿਵੇਂ ਪਾਕਿਸਤਾਨ ਦਾ। ਮੈਨੂੰ ਤਾਂ ਬਿਲਕੁਲ ਇੰਝ ਹੀ ਲੱਗਾ ਜਿਵੇਂ ਇੱਥੇ ਕਿਤੇ ਫਿਰਨਾ ਪਿਆ।
ਹੂੰ ਮੈਨੂੰ ਇਹ ਦੱਸੋ, ਜਦੋਂ ਤੁਸੀਂ ਜਾਂਦੇ ਹੋ, ਵੀ ਮਿੱਕਾ ਸਾਹਿਬ ਨਾਲ ਵੀ ਮੁਲਾਕਾਤ ਹੁੰਦੀ ਰਹਿੰਦੀ ਹੈ, ਪਰ ਜਦੋਂ ਜਦੋਂ ਗਏ, ਕੋਈ ਐਸੀ ਚੀਜ਼ ਜਿਹੜੀ ਤੁਸੀਂ ਉੱਧਰੋਂ ਲੈ ਕੇ ਆਏ ਹੋਵੋ, ਕੋਈ ਕੱਪੜਾ, ਕੋਈ ਯਾਦਗਾਰ, ਕੋਈ ਆਈਟਮ, ਕੋਈ ਕੁਛ ਵੀ ਛੋਟੀ ਚੀਜ਼ ਹਾਲੇ ਵੀ ਤੁਹਾਡੇ ਕੋਲ ਹੋਵੇ ਕੁਛ, ਉਹਦੇ ਨਾਲ ਕੀ ਕਨੈਕਟੀਵਿਟੀ ਹੋ ਜਾਂਦੀ ਹੈ ਚੀਜ਼ ਨਾਲ?
ਅੱਛਾ, ਉਹ ਨਾ ਸਾੜੀਆਂ ਸ਼ਾੜੀਆਂ ਬੁੱਢੀਆਂ ਨੂੰ ਬੜੀਆਂ ਪਸੰਦ ਨੇ ਉੱਥੋਂ ਦੀਆਂ, ਤੇ ਉਹ ਉੱਥੋਂ ਕੋਈ ਮੇਰੇ ਖਿਆਲ ਮੈਂ ਲੈ ਕੇ ਆਇਆ ਸਾਂ, ਪੂਰੇ ਬਾਜ਼ਾਰ ਵਿੱਚ ਗਿਆ ਮੈਂ।
ਹੂੰ ਜੀ। ਅੱਛਾ।
ਹਾਂ, ਉਹ ਬਾਜ਼ਾਰ ਵੀ ਇੰਝ ਦਾ ਹੀ ਹੈ ਜਿਵੇਂ ਸਾਡੇ ਬਾਜ਼ਾਰ ਨੇ ਇੱਥੇ, ਹਰ ਸ਼ੈ ਇੱਕੋ ਜਿਹੀ।
ਹੂੰ ਹੂੰ
ਤੇ ਉਹ ਬਹਰਹਾਲ ਬੜਾ ਪਿਆਰ ਉਹਨਾਂ ਨੇ ਕੀਤਾ, ਤੇ ਉਹ ਉਹਨਾਂ ਨੇ ਵੀ ਦੱਸਿਆ ਉਹਨਾਂ ਨੇ ਆਪਣਾ ਕਿ ਇਹ ਜਨਾਬ ਪਾਕਿਸਤਾਨੋਂ ਆਏ ਨੇ, ਤੇ ਉਹਨਾਂ ਨੇ ਬੜਾ ਸਪੈਸ਼ਲ ਸਾਡੇ ਨਾਲ ਉਹ ਮਾਮਲਾ ਔਰ ਪਿਆਰ ਦਾ ਜਿਹੜਾ ਉਹ ਕੀਤਾ।
ਜੀ। ਹੂੰ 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 ਜੀ।
ਤੇ ਉਹ ਉਹ ਕਿਤੇ ਪਈਆਂ ਹੋਣੀਆਂ ਨੇ।
ਹੂੰ ਹੂੰ
ਹਾਂਜੀ, ਬਾਕੀ ਹੋਰ ਕੋਈ ਮੈਨੂੰ ਯਾਦ ਨਹੀਂ। ਵੇਖੋ, ਵੀਹ ਸਾਲ ਹੋ ਗਏ ਨੇ ਗਿਆ, ਤੇ ਦਿਲ ਕਰਦਾ ਹੈ ਕਿ ਦੁਬਾਰਾ ਚੱਕਰ ਲੱਗਣਾ ਚਾਹੀਦਾ ਹੈ, ਓਵਰਡਿਊ।
ਹੂੰ ਹੂੰ ਤੇ Lahore ਤੁਹਾਡੀ ਨਜ਼ਰ ਦੇ ਵਿੱਚ ਕੀ ਹੈ?
Lahore ਤੇ ਸਮਝ ਲਓ ਕਿ ਜ਼ਿੰਦਗੀ ਹੈ ਇੱਕ।
ਹੂੰ ਹੂੰ
ਇੱਥੋਂ ਬਾਹਰ ਫਿਰ ਬੰਦਾ ਜਾ ਨਹੀਂ ਸਕਦਾ, ਉਹ ਫੜ ਲੈਂਦਾ ਤੁਹਾਨੂੰ।
ਹੂੰ
Lahore ਤੋਂ ਬਾਹਰ ਫਿਰ ਦਿਲ ਵੀ ਨਹੀਂ ਲੱਗਦਾ ਕਿਤੇ, ਲੱਗਦਾ ਕੋਈ ਵਾਪਸ ਹੀ ਜਾਣਾ, ਅਜੇ ਵਾਪਸ ਜਾਣਾ ਉੱਥੇ, ਤੇ ਆਪਣਾ ਘਰ ਹੀ ਲੱਗਦਾ ਸੀ।
ਹੂੰ ਹੂੰ ਹੂੰ
ਹਾਲਾਂਕਿ ਵੇਖੋ, ਮੇਰੇ ਵਾਲਿਦ ਸਾਹਿਬ ਸਿਵਲ ਸਰਵਿਸ ਸਨ, ਗੁਜਰਾਤ ਵੇਖਿਆ, I was born in Faisalabad, Narowal ਦੇ ਰਹਿਣ ਵਾਲੇ ਹਾਂ ਅਸੀਂ।
ਹੂੰ ਹੂੰ
ਫਿਰ ਪਿੰਡੀ ਰਹੇ, ਇਸਲਾਮਾਬਾਦ ਰਹੇ ਤੇ ਗੁਜਰਾਤ ਜਿਸ ਤਰ੍ਹਾਂ ਮੈਂ ਦੱਸਿਆ ਰਹੇ।
ਹੂੰ ਹੂੰ
ਲੇਕਿਨ Lahore ਨੇ ਤੇ ਇੰਝ ਜਿਵੇਂ ਮਾਂ ਦੀ ਗੋਦ ਨਹੀਂ ਹੁੰਦੀ, ਆਹੋ, ਉਂਝ ਉਂਝ ਕਰਕੇ ਜੱਫੀ ਪਾ ਲਈ।
ਜੱਫੀ ਪਾ ਲਈ ਹੈ। ਹੂੰ ਹੂੰ ਹੂੰ
ਤੇ ਤਾਂ ਵਾਸਤੇ Lahore ਮੀਨਸ ਅ ਲੋਟ।
ਹੂੰ ਹੂੰ
ਤੇ ਇੱਕ ਪੂਰਾ ਇੱਕ ਸਮਝ ਲਓ ਇੱਕ ਵੱਖਰਾ ਹੀ ਕਲਚਰ, ਇੱਕ ਨਿੱਘ ਹੈ ਇੱਥੋਂ ਦਾ, ਜਿਹੜਾ ਇੱਥੇ ਆਈਏ ਹੀ ਨਾ, ਉਹ ਬਿਆਨ ਨਹੀਂ ਕੀਤਾ ਜਾ ਸਕਦਾ ਉਹ ਲਫ਼ਜ਼ਾਂ ਦੇ ਵਿੱਚ।
ਹੂੰ ਹੂੰ
ਲਫ਼ਜ਼ ਅਸਲ 'ਚ ਜਿੰਨੇ ਮਰਜ਼ੀ ਚੰਗੇ ਬੋਲ ਲਈਏ ਨਾ, ਉਹ ਉਹ ਖਿਆਲਾਤ ਨੂੰ ਮਹਿਦੂਦ ਕਰ ਦਿੰਦੇ ਨੇ, ਉਹ ਉਹਦੀ ਡੈਪਥ ਮੁੱਕ ਜਿਹੀ ਜਾਂਦੀ ਹੈ, ਵਨ ਸਾਈਡ ਕਵਰ ਹੋ ਜਾਏਗੀ, ਬਾਕੀ ਰਹਿ ਜਾਣਗੀਆਂ।
ਹੂੰ ਜੀ ਜੀ ਜੀ।
ਤੇ Lahore ਮੀਨਸ ਅ ਲੋਟ, ਬੜਾ ਆਲ ਇਨਕੰਪਸਿੰਗ ਜਿਹਾ ਇਹਦਾ ਇੱਕ ਫੀਲ ਹੈ।
ਤੇ ਇਹ ਲਾਹੌਰੀਆ ਇਸ ਵੇਲੇ ਬੈਠਾ ਫਿਰੋਜ਼ਪੁਰੀਆਂ ਨੂੰ ਜਾਂ ਅੰਮ੍ਰਿਤਸਰੀਆਂ ਨੂੰ, ਗੁਰਦਾਸਪੁਰੀਆਂ ਨੂੰ, ਹੁਸ਼ਿਆਰਪੁਰੀਆਂ ਨੂੰ, ਚੰਡੀਗੜ੍ਹੀਆਂ ਨੂੰ ਕੁਝ ਕਹਿਣਾ ਚਾਹੁੰਦਾ?
ਬਿਲਕੁਲ ਜੀ, ਇੱਥੇ Lahore ਤੁਸੀਂ ਜ਼ਰੂਰ ਚੱਕਰ ਲਾਣਾ ਹੈ।
ਹੂੰ।
ਉਹਨੇ ਕਿਹਾ ਸੀ ਨਾ, Lahore ਨਹੀਂ ਵੇਖਿਆ ਤੇ ਜੰਮਿਆ ਹੀ ਨਹੀਂ।
ਜੰਮਿਆ ਨਹੀਂ।
ਤੇ ਉਹ ਐਵੇਂ ਨਹੀਂ ਕਿਸੇ ਨੇ ਆਖਿਆ, ਬੜੀ ਗੱਲ ਹੈ।
ਹੂੰ ਹੂੰ
ਤੇ ਇਸੇ ਤਰ੍ਹਾਂ ਜਿਹੜਾ ਨਾ ਸਾਡਾ ਬੜਾ ਦਿਲ ਕਰਦਾ ਉੱਧਰ ਜਾਣ ਤੇ, ਔਰ ਉਹ ਪਤਾ ਨਹੀਂ ਬੜੀ ਪਿਆਰੀ ਜਿਹੀ ਲੱਗਦੀ ਹੈ ਜਗ੍ਹਾ, ਤੇ ਬੜੀ ਇੱਕ ਜਿਸ ਤਰ੍ਹਾਂ ਖਿੱਚ ਜਿਹੀ ਪੈਂਦੀ ਹੈ ਨਾ Punjab ਦੀ, ਉਹ ਉਹ ਬਿਆਨ ਤੋਂ ਬਾਹਰ ਹੈ।
ਹੂੰ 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 ਹੂੰ
ਤੇ ਕਮ ਅਜ਼ ਕਮ ਕਮ ਅਜ਼ ਕਮ ਪਹਿਲਾਂ ਨਾ ਇਹ ਤੁਸੀਂ ਇਹ ਮਿਊਜ਼ਿਕ ਦੇ ਜ਼ਰੀਏ ਕਨੈਕਟ ਕਰੋ।
ਹੂੰ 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 ਜੀ,
ਇਹ ਬੜਾ ਜ਼ਰੂਰੀ ਹੈ ਕਿ ਸਾਂਝ ਨੂੰ ਮਿਊਜ਼ਿਕ ਦੇ ਜ਼ਰੀਏ ਲੈ, ਉਹ ਆਪਣੇ ਆਪ ਫੀਲਿੰਗ ਜਿਹੜੀਆਂ ਨੇ, ਪਬਲਿਕ ਦੀਆਂ ਫੀਲਿੰਗਸ ਉਂਝ ਹੀ ਬੜੀਆਂ ਸਹੀ ਨੇ, ਲੇਕਿਨ at every level this will grow and become even stronger.
ਸਹੀ। ਹੂੰ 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 ਹੂੰ
ਇਹ ਕਰਨ ਦੀ, ਕੋਲੈਬੋਰੇਸ਼ਨਸ ਕਰਨ ਦੀ, ਇਕੱਠੇ ਮਿਲ ਕੇ ਰੋਟੀ ਪਕਾਉਣ ਦੀ, ਖਾਣੇ ਪਕਾਉਣ ਦੀ, ਖਾਣੇ ਖਾਣ ਦੀ, ਇਹ ਇਹ ਕਰਨੀ ਚਾਹੀਦੀ।
ਹੂੰ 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 ਚਲੋ।
ਕੌਡੀ ਦਾ ਬੜਾ ਮਜ਼ਾ ਆਉਂਦਾ ਮੈਨੂੰ ਤੇ।
ਆਹਾ ਹਾ, ਕੌਡੀ ਪਾ- ਪਾਈ ਵੀ ਤੁਸੀਂ?
ਨਿੱਕਿਆਂ ਹੁੰਦਿਆਂ ਕਿਤੇ।
ਅੱਛਾ।
ਹਾਂ, ਮੈਨੂੰ ਯਾਦ ਹੈ ਮੇਰਾ ਇੱਕ ਦੋਸਤ ਸੀ ਮੰਮੀ ਡੈਡੀ ਜਿਹਾ, ਤੇ ਉਹਨੂੰ ਮੈਂ ਆਪਣੇ ਪਿੰਡ ਲੈ ਗਿਆ, ਤੇ ਉਹ ਬੋਲਦਾ ਸੀ ਉਰਦੂ, ਤੋ ਉੱਥੇ ਪਿੰਡਾਂ ਦੇ ਇਰਦ ਗਿਰਦ ਡੇਰਿਆਂ ਦੇ ਮੁੰਡੇ ਆ ਗਏ।
ਹੂੰ ਹੂੰ ਜੀ।
ਉਹ ਜਨਾਬ ਖਾਣੇ ਖੁਣਾ ਖਾਧਾ ਜੀ, ਕਬੱਡੀ ਖੇਡਣੀ ਹੈ?
ਹੂੰ ਹੂੰ
ਉਹ ਕਹਤਾ ਹਾਂ ਜੀ ਮੈਂ ਵੀ ਖੇਲੂੰਗਾ।
ਹੂੰ
ਉਹ ਨਹਿਰ ਦੇ ਕੰਢੇ ਕੰਢੇ ਨਾ ਉੱਥੇ ਰੇਤ ਰੇਤ ਜੀ, ਰੇਤਲਾ ਇਲਾਕਾ ਲਈਏ।
ਜੀ।
ਕਹਿੰਦਾ ਕਿਹੜੀ ਖੇਡੋਗੇ, ਚੰਡਾਂ ਵਾਲੀ ਕਿ ਸਾਦਾ?
ਹਾਂ ਹਾਂ
ਉਹ ਕਹਿੰਦਾ ਚਾਂਟੋਂ ਵਾਲੀ ਖੇਲेंगे।
ਹਾਂ, ਇੱਥੇ ਚੰਡਾਂ ਵਾਲੀ ਕਬੱਡੀ ਬਹੁਤ ਮਸ਼ਹੂਰ ਹੈ।
ਆਹੋ, ਉਹਨੇ ਹਾਂ ਹਾਂ ਉਹਨੇ ਕਿਹਾ, ਉਹਨੂੰ ਪਤਾ ਨਹੀਂ ਸੀ ਚਾਂਟਾਂ ਵਾਲੀ ਕੀ ਹੁੰਦੀ, ਗਰੀਬ ਆਦਮੀ।
ਹੂੰ, ਥੱਪੜ ਕਬੱਡੀ। ਹੂੰ ਹੂੰ
ਉਹ ਆਇਆ, ਉਹ ਕੌਡੀ ਫੜਨ ਫੜਨ ਲੱਗਾ, ਉਹਨੇ ਕੱਸ ਕੇ ਮਾਰੀ ਇੱਕ ਕੰਨ ਦੇ ਉੱਤੇ, ਤੇ ਘੁੰਮ ਕੇ ਵਿਚਾਰਾ ਡਿੱਗਾ।
ਹੂੰ
ਸਈਦ ਬੰਗਸ਼ ਅੱਜ ਕੱਲ੍ਹ ਆਸਟ੍ਰੇਲੀਆ ਹੁੰਦਾ ਬੇਲੀ ਮੇਰਾ।
ਅੱਛਾ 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 ਅੱਛਾ।
ਉਹ ਕਹਿੰਦੇ ਫਿਰ ਮੈਨੂੰ ਆਖੇ ਮੇਰਾ ਬਦਲਾ ਲੈ। ਮੈਂ ਕਿਹਾ ਮੈਂ ਇਹਨਾਂ ਕੋਲ ਕਿੱਥੋਂ ਲਾਂ ਬਦਲਾ, ਇਹਨਾਂ ਦਾ ਰੋਜ਼ ਦਾ ਕੰਮ ਹੈ, ਬੜੀ ਮੁਸ਼ਕਲ ਨਾਲ ਬਚੋ ਇਹਨਾਂ ਕੋਲ।
ਹੂੰ ਹੂੰ
ਤੇ ਕਬੱਡੀ ਦੇ ਨਾਲ ਬੜੀਆਂ ਯਾਦਾਂ ਨੇ ਬਚਪਨ ਦੀਆਂ ਜੀ, ਬੜੇ ਪਿਆਰੇ ਖੇਡ ਨੇ।
ਚਲੋ, ਇਹ ਯਾਦਾਂ ਇਹ ਯਾਦਾਂ ਕਾਇਮ ਰਹਿਣ। ਔਰ ਮੈਨੂੰ ਤਾਂ ਹੁਣ ਇਹ ਯਾਦ ਨਹੀਂ ਕਦੀ ਭੁੱਲਣੀ ਕਿ ਇੱਥੇ Lahore ਦੇ ਵਿੱਚ ਅਸੀਂ ਬੈਠੇ ਹਾਂ Abrar Ul Haq ਸਾਹਿਬ ਦੇ ਘਰ, ਸਾਨੂੰ ਸਾਡੀ ਮੇਜ਼ਬਾਨੀ ਬਹੁਤ ਕਮਾਲ ਕੀਤੀ ਇਹਨਾਂ ਨੇ, ਚਾਹ ਪਿਆਈ, ਆਹਾ ਹਾ, ਖਾਣਾ ਸ਼ਾਨਾ ਖਵਾਇਆ। ਤੇ ਤੁਸੀਂ ਵੀ ਜੇ ਚਾਹੁੰਦੇ ਹੋ ਕਿ Lahore ਆਓ, Lahore ਦਾ ਨਿੱਘ ਮਾਣੋ, Lahore ਦੀ ਸਾਂਝ ਲੈ ਕੇ ਜਾਓ ਉਸ ਪਾਸੇ ਤੇ ਪੂਰੇ ਹਿੰਦੁਸਤਾਨ ਦੇ ਵਿੱਚ ਫੈਲਾਓ, ਤੇ ਅਮਨ ਦੇ ਪੈਗਾਮ ਦੇ ਨਾਲ ਅਸੀਂ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ। ਜਨਾਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਬਹੁਤ ਸ਼ੁਕਰੀਆ।
ਮਿਹਰਬਾਨੀ।